ਤਾਂ ਕਿਹੜਾ ਗੱਡੀ ਆ? ਅੱਛਾ, ਹੋਰ ਸੁਣਾ ਕੀ? ਉਹ ਇੱਥੇ ਆਈ ਵੀ ਸੀ। ਉਹ ਕਹਿੰਦੀ ਮੈਨੂੰ ਕਹਿਣਾ ਹੁੰਦਾ ਹੈ, ਕਹਿੰਦੀ ਮੇਰਾ ਦੋਸਤ ਹੈ ਇੱਕ ਸਹਿਣੇ। ਮੈਂ ਕਿਹਾ ਦੋਸਤ ਨਹੀਂ, ਭਾਈ ਆ ਮੈਂ ਕਿਹਾ। ਹਾਂ। ਹੂੰ। ਆ ਹੁਣ। ਹਾਂਜੀ। ਓਏ ਹਾਂ ਹਾਂ, ਮੈਂ ਤੈਨੂੰ ਰੁਕ ਕਰਦਾ ਰੁਕ ਕੇ ਕਾਲ, ਠੀਕ ਆ? ਉਹ ਆਉਣ ਵਾਲੀ ਆ ਤੇਰੀ ਭਰਜਾਈ। ਹਾਂ, ਬਸ ਲੰਘਣ ਵਾਲੀ ਆ ਥੋੜ੍ਹੇ ਟਾਈਮ ਤੱਕ। ਉਹ ਆ ਗਈ ਸਾਹਮਣੇ ਗੱਡੀ।
ਕੌਣ ਸੀ ਕੁੜੀ?
ਪਤਾ ਨਹੀਂ ਵੀਰੇ ਮੈਨੂੰ ਤਾਂ ਕੌਣ ਸੀਗਾ।
ਫਿਰ ਝਾਕਦਾ ਜਿਹਾ ਕਿਵੇਂ ਸੀ?
ਊਈਂ ਝਾਕਦਾ ਹੋਣਾ ਵੀਰੇ।
ਤੈਨੂੰ ਨਹੀਂ ਪਤਾ ਐ, ਫਿਰ ਅੱਜ ਕੱਲ੍ਹ ਟਾਈਮ ਹੈ ਨਹੀਂਗਾ।
ਠੀਕ ਆ ਵੀਰੇ। ਠੀਕ ਆ ਵੀਰੇ, ਕੋਈ ਨਾ ਲਿਆ ਦੀ ਵੀਰੇ ਬਸ।
ਮੈਨੂੰ ਲੱਗਦਾ ਇਹਨੂੰ ਸ਼ੱਕ ਹੋ ਗਿਆ ਜਿਹੜਾ ਇੱਥੇ ਖੜਾ ਗਾ, ਜਿਹੜਾ ਟੇਢਾ ਟੇਢਾ ਜਿਹਾ ਝਾਕਦਾ ਨਾ, ਉਹਨੂੰ ਸ਼ੱਕ ਹੋ ਗਿਆ ਲੱਗਦਾ ਮੈਨੂੰ। ਪਿੱਛੇ ਵਿੱਚ ਵੀ ਟੇਢਾ ਟੇਢਾ ਜਿਹਾ ਦੇਖਦਾ। ਸਾਲਾ ਆਪਾਂ ਨੂੰ ਕਿਹੜਾ ਕੋਈ ਡਰ ਆ, ਹੈਗਾ ਆਪਣਾ ਭਰਾ ਕੇ ਪੀ ਸ਼ਰਮਾ, ਉਹਦੇ ਹੁੰਦੇ ਆਪਾਂ ਨੂੰ ਕੋਈ ਡਰ ਆ? ਉਹਨੂੰ ਕਰਦਾ ਫੋਨ, ਕੇ ਪੀ ਸ਼ਰਮਾ ਨੂੰ ਕਰਦਾ ਫੋਨ। ਕੀ ਹਾਲ ਆ ਬਾਈ? ਇੱਕ ਛੋਟਾ ਜਿਹਾ, ਹਾਂ, ਉਹਦਾ ਤੇਰੇ ਹੁੰਦੇ ਡਰ ਨਹੀਂ ਬਾਈ। ਇੱਕ ਨਾ ਮੈਂ ਕੁੜੀ ਪਿੱਛੇ ਆਉਣਾ ਹੁੰਦਾ ਯਾਰ, ਤੇ ਹਾਂ, ਉਹ ਬੱਸ ਚੜ੍ਹਦੀ ਆ ਬਾਈ ਡੇਲੀ। ਹਾਂ, ਅੱਜ ਉਹਦਾ ਭਾਈ ਸੀਗਾ ਬਾਈ, ਉਹਨੇ ਮੈਨੂੰ ਦੇਖ ਲਿਆ। ਮੈਨੂੰ ਲੱਗਦਾ ਵੀ ਪੰਗਾ ਨਾ ਪੈ ਜੇ ਕੋਈ, ਤੂੰ ਸਾਂਭ ਲਈ ਬਾਈ, ਮੈਨੂੰ ਤੇਰੇ ਦੀ ਉਮੀਦ ਆ। ਚੰਗਾ ਚੱਲ ਬਾਈ, ਮੈਂ ਤੇਰੇ ਨਾਲ ਰੁਕ ਕੇ ਕਰਦਾ ਗੱਲ ਫਿਰ, ਮੈਂ ਚੱਲਿਆ। ਚੰਗਾ ਬਾਈ ਕੇ ਪੀ।
ਉਮਰ ਤਾਂ ਹੈ ਵੀ
ਉਮਰ ਤਾਂ ਇਹਦੀ ਕੁਛ ਵੀ ਨਹੀਂ ਲੱਗ ਰਹੀ
ਆਪਾਂ ਗੱਲਾਂ ਕਰਦੇ ਹਾਂ ਹੈ ਭੁੱਜ ਗਿਆ ਕਿਵੇਂ ਦੇ ਗਏ?
ਇਹ ਤਾਂ ਦ- ਤੈਨੂੰ ਪਤਾ ਨਹੀਂ।
ਨਾ।
ਲਓ ਆ ਗਿਆ। ਲੈ ਆ ਕੇ ਕਿਵੇਂ ਪੈ ਗਿਆ ਵੇ? ਗੇੜੇ ਗੂੜੇ ਕੱਢ ਕੇ ਆ ਗਿਆ ਹੈ।
ਪੇਪਰ ਪੂਪਰ ਜਗ੍ਹਾ ਤੇ ਹੋ ਗਏ ਤਾਂ ਤੂੰ ਤਾਂ ਭੈਣ ਜਮੀ ਨਹੀਂ ਉਹ ਕਰਦੀ ਇਹਦਾ।
ਕੀ ਨਹੀਂ ਕਰਦੀ?
ਧਿਆਨ ਨਹੀਂ ਦਿੰਦੀ ਤੂੰ।
ਧਿਆਨ ਤਾਂ ਮੈਂ ਦਿੰਨੀ, ਮੈਂ ਉਹੀ ਤਾਂ ਪੁੱਛਦੀ ਆ ਭਾਈ ਕਿੱਥੋਂ ਆਇਆ ਤੂੰ ਹੈ?
ਲੱਗੀ ਬੈਠਾ।
ਲੈ ਡੁੰਨ ਬਣਿਆ ਬੈਠਾ, ਹੁਣ ਗੱਲ ਕਰਦਾ ਨਹੀਂ ਬਾਤ ਨਹੀਂ।
ਤੂੰ ਮੈਨੂੰ ਇਹਦਾ ਦੱਸ ਆ ਕਿਵੇਂ ਦੇ ਗਏ?
ਤੇਰੇ ਤਾਂ ਨਾ ਉਹਨਾਂ ਚਿਰ ਗੋਲਾ ਬਣਿਆ ਰੋਜ਼, ਜਿੰਨਾ ਚਿਰ ਤੈਨੂੰ ਦੱਸਦੀ ਨਹੀਂ।
ਮੈਂ ਖਾ ਤਾਂ ਲਿਆ, ਮੈਂ ਤੈਨੂੰ ਪੁੱਛਿਆ ਹੀ ਨਹੀਂ ਕੌਣ ਦੇ ਕੇ ਗਿਆ।
ਨਾ ਜੇ ਭਲਾ ਕੋਈ ਕਰਾ ਕੇ ਦੇ ਗਿਆ ਹੋਵੇ, ਜਰਕ ਦੇ ਚੱਕ ਕੇ ਮੂੰਹ ਚ ਪਾ ਲੈਣੀ ਹੈ ਚੀਜ਼।
ਤੇ ਫਿਰ ਦੇਖਾਂ ਮੇਰੀ ਭੈਣ ਕੋਲੇ ਬੈਠੀ ਆ।
ਤੇਰਾ ਵੀ ਛੋਟੀ ਸਰੀ ਪਿਆ। ਗੱਲ ਸੁਣ ਛੋਟੀ ਮੇਰੀ, ਇਹ ਤਾਂ ਆ ਗਵਾਂਢੀ ਨਹੀਂ ਹੈਗੀ ਆਪਣੀ ਉਹ ਸੀਤੋ, ਉਹਦੀ ਕੁੜੀ, ਉਹਨਾਂ ਦੀ ਕੁੜੀ ਦੇ ਸ਼ਗਨ ਪਿਆ ਹੈ, ਉਹ ਦੇ ਕੇ ਗਏ ਨੇ।
ਉਹਨਾਂ ਦੇ ਕੀ ਹੋ ਗਿਆ? ਉਹ ਸ਼ਗਨ ਕਦੋਂ ਪਾਤਾ ਉਹਨਾਂ ਨੇ?
ਲੈ ਹੁਣ ਇਹਨੂੰ ਐ ਦੱਸ ਦੋ ਵੀ ਕਦੋਂ ਪਾਤਾ। ਨਹੀਂ ਸ਼ਗਨ ਪਿਆ ਪਰਸੋਂ।
ਸ਼ਗਨ ਏਡੀ ਜਲਦੀ ਕਿਵੇਂ ਪਾਤਾ ਵੀਰ? ਕੋਈ ਕੋ ਪੱਕਾ ਕੁੜੀ ਨੇ ਕਰਤਾ ਕਰ ਕਰਤਾ।
ਨੀ ਫੋਟ ਨਹੀਂ ਨੀ ਛੋਟੀ ਐ, ਨੀ ਮਾੜਾ ਮੋਟਾ ਦੇਖ ਕੇ ਗੱਲ ਕੱਢਦਾ ਕਰ।
ਹੂੰ
ਭਾਂਡ ਭਾਂਡਿਆ ਕਿਸੇ ਕੋਲ ਹੋਰ ਨਾ ਜੱਬਾ ਮਾਰਦੀ।
ਐਡੀ ਜਲਦੀ ਕਿਵੇਂ ਸ਼ਗਨ ਪਈ ਜੂਗਾ ਇੰਨੀ ਕਾਹਲੀ ਨਾਲ?
ਮੈਨੂੰ ਤਾਂ ਕਹਿਤਾ, ਮੈਨੂੰ ਤਾਂ ਕਹਿਤਾ ਕਿਸੇ ਨੂੰ ਹੋਰ ਨਾ ਕਹਿਦੀ ਬਾਹਰੇ, ਅਗਲਾ ਕਹਿੰਦਾ
ਫਿਰ ਆਪਾਂ ਨੂੰ ਸੱਦਿਆ ਤਾਂ ਹੈ ਨਹੀਂ, ਆਪਾਂ ਨੂੰ ਤਾਂ ਉਹਨਾਂ ਨੇ ਸੱਦਿਆ ਨਹੀਂ।
ਨੀ ਆ ਨੀ ਕਮਲੀਏ, ਆਹੀ ਤਾਂ ਤੈਨੂੰ ਪਤਾ ਨਹੀਂ ਸੱਦਣ ਨੂੰ, ਹੁਣ ਤੈਨੂੰ ਕਿੱਥੋਂ ਸੱਦ ਲੈਣ? ਕਹਿੰਦੇ ਮੁੰਡਾ ਬਾਹਰੋਂ ਆਇਆ ਸੀ ਅਮਰੀਕਾ ਚੋਂ।
ਵੱਡੀਏ ਮੇਰੀ ਗੱਲ ਸੁਣ, ਇੰਨੀ ਜਲਦੀ ਅਗਲਾ ਕੋਈ ਦੇਖਾ ਦਿਖਾਈ ਕਰਦਾ, ਉਹ ਤਾਂ ਆਪਾਂ ਕਹਿ ਦਿੰਦੇ ਹਾਂ ਰਿਸ਼ਤਾ ਦੇਖਣ ਲੱਗ ਜਾਓ ਸਾਲ ਸਾਲ ਲੱਗ ਜਾਂਦਾ।
ਹਾਂ
ਪੱਕਾ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਦੀ ਟੀਂਗਰੀ ਦਾ ਵੀ ਇਹ ਕੁਛ ਨਾ ਕੁਛ ਕੋਈ ਕਾਂਡ ਕਰੂਗੀ।
ਨਾ ਤੂੰ ਦੇਖੀ ਆ?
ਹੋਰ ਹੁਣ ਇਹੀ ਜੀ ਤਾਂ ਸੀਗੀ, ਹੀ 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 ਤਾਂ ਮੈਂ ਦੇਖੀ ਆ ਵੀਹ ਵਾਰੀ। ਆਪਣੇ ਵਾਲਾ ਵੀ ਤੂੰ ਤੜਕੀ ਭੇਜ ਦਿੰਦੀ ਆ ਬਾਹਰ, ਮੁੜ ਕੇ ਪੁੱਛਦੀ ਨੀ ਗੀ, ਉਦੋਂ ਪਤਾ ਲੱਗੂਗਾ ਜਿਹਨੂੰ ਚੰਦ ਚਾੜਤਾ।
ਬੇ ਕੀ ਕਹਿੰਦੇ ਤੇਰੀ ਮਾਸੀ? ਬੇ ਉਰੇ ਆ,
ਆ ਵੇਖ ਲੈ, ਲੈ ਕੇ ਬੈਠਾ ਮੋਬਾਈਲ, ਪੱਕਾ ਕੁੜੀ ਦੀ ਫੋਟੋ ਦੇਖਦਾ ਹੋਊਗਾ।
ਆ ਜਾ
ਕਢਵਾ ਲਾ ਭਲਾਂ ਦੀ ਦੇਖ।
ਇੱਥੇ ਬੈਠ। ਬੇ
ਹਾਂ ਦੱਸ।
ਕੀ ਕਹਿੰਦੀ ਤੇਰੀ ਮਾਸੀ, ਕੀ ਕਹਿੰਦੀ ਹੈ?
ਹਾਂ ਵੀ ਕਿੱਥੇ ਗਿਆ ਸੀ ਸਵੇਰ ਦਾ ਤੂੰ?
ਇੱਥੇ ਗੇੜੇ ਖਾਂਦਾ ਸੀ ਪਿੰਡ 'ਚ ਹੀ।
ਲੈ
ਤੇ ਪਿੰਡ ਚੋਂ ਹੀ ਫਿਰਦਾ ਰਹਿਣਾ ਫਿਰ ਲੱਟ ਲੱਟ ਕਰਦਾ।
ਲੈ ਦੋਸਤਾਂ ਨਾਲ ਗਿਆ ਸੀ।
ਤੇ ਪੇਪਰ ਪੂਪਰ ਹੋ ਗਏ ਹੁਣ ਤੇ ਕਦੋਂ ਲੱਗੂਗਾ ਸਕੂਲ? ਸਕੂਲ ਭੱਗ ਜਾ ਕਰ ਭਾਈ, ਕਾਲਜ ਜਾਊਗਾ ਸੱਚਾ ਨਾ ਹੁਣ ਤਾਂ।
ਮੈਨੂੰ ਤਾਂ ਅਹ, ਲਾਰੇ ਲਾ ਜਾਂਦਾ, ਤੇਰੀ ਮਾਸੀ ਨੂੰ ਲਾ ਸਕਦਾ, ਇਹ ਸਾਰਾ ਕੁਝ ਦੇਖਦੀ ਆ ਬਾਹਰੇ।
ਤੇ ਹੋਰ
ਮੈਨੂੰ ਦੱਸਿਆ ਇਹਨੇ, ਕਹਿੰਦੇ ਉੱਧਰ ਜਾਂਦਾ ਸੀ ਉਹ ਪਰਲੇ ਉੱਚੇ ਪਏ।
ਉਹੀ ਵਗ ਜਾਂਦਾ ਮਿੰਟ 'ਚ, ਨਾਲੇ ਫੋਨ ਹੈ।
ਨਹੀਂ ਕਹੀ ਜਾਂਦੀ ਇਹਦਾ, ਇਹਨੂੰ ਕੀ ਪਤਾ।
ਫੋਨ ਤੇ ਸੌ।
ਆਹ ਵੇਖ ਲੈ ਹੁਣ ਤੇਰੇ ਸਾਹਮਣੇ ਦੇਖ ਲੈ, ਨਿਕਲਦਾ ਫੋਨ ਚੋਂ। ਫੜਾ ਉਰੇ, ਫੜਾ, ਰੱਖ ਦੇ।
ਦੇਖ ਲੈ, ਮੈਨੂੰ ਤਾਂ ਚਲਾਕੀ ਕਰ ਜਾਣਾ, ਤੇਰੀ ਮਾਸੀ ਨੂੰ ਨਹੀਂ ਕਰ ਸਕਦਾ।
ਵੇ ਕੀ ਨਿਕਲਿਆ ਈ ਵੇ? ਹਾਏ ਵੇ, ਕਿਹੜੀ ਮੇਰੀ ਫੋਟੋ ਆ ਗਈ। ਦੇਖ ਦੇਖ ਦੇਖ, ਬੰਦ ਕਰ ਦੇ ਕੰਜਰਾ, ਹੋਰ ਕੁਛ ਨਿਕਲਿਆ ਆ।
ਲੈ
ਨਹੀਂ ਨਹੀਂ ਯਾਰ, ਰੀਲਾਂ ਦੇਖਦਾ ਮਾਸੀ।
ਲੈ
ਬੰਦ ਕਰ ਫਿਰ ਇਹਨੂੰ, ਮੈਂ ਕੁੜੀਆਂ ਦੀਆਂ ਫੋਟੋਆਂ ਦੇਖਦਾ, ਸਭ ਪਤਾ ਮੈਨੂੰ ਹੈ।
ਲੈ, ਰੀਲਾਂ ਇੰਸਟਾਗ੍ਰਾਮ ਚੱਲਿਆ ਇੱਕ ਮਾਤਾ,
ਵੇ, ਇਹ ਕੀ ਹੁੰਦਾ? ਰੀਲਾਂ ਕੀ ਹੁੰਦੀਆਂ ਨੇ? ਅੱਛਾ
ਹੁਣ ਇਹ ਖੋਲ, ਹੁਣ
ਜਿਹੜਾ ਨਵਾਂ ਅਕਾਊਂਟ ਆ
ਲੈ,
ਇਹਨੂੰ ਦਿਖਾ ਦੇ ਮਾਤਾ ਨੂੰ।
ਉਹਨਾਂ ਦਾ। ਆ ਦੇ, ਆ ਦੇ, ਆ ਸਾਰੀਆਂ ਚੀਜ਼ਾਂ ਆ ਦੇ,
ਤੂੰ ਇਹਨੂੰ ਬੰਦ ਕਰ, ਮੇਰੀ ਗੱਲ ਸੁਣ ਲੈ, ਮੈਂ ਦੱਸਦੀ ਜਿਹੜੀ ਗੱਲ ਹੈ।
ਨੀ ਖੜ ਜਾ ਨੀ ਛੋਟੀ ਨੀ, ਬਲਾਈ ਸੋਹਣਾ ਕੁਛ ਵਿੱਚ ਤਾਂ ਲੈ।
ਆ ਦੇ, ਆ ਮੁੰਡੇ ਕੱਪੜੇ ਦਿਖਾਈ ਜਾਂਦੇ ਆ।
ਤੈਨੂੰ ਜਾਣ ਜਾਣ ਬੰਦੇ ਦਿਖਾਉਂਦਾ ਹੈ।
ਲੈ,
ਆ ਦੇ।
ਤੈਨੂੰ ਕੀ ਪਤਾ ਲੱਗਦਾ ਡੱਡਾ ਕਿਹੜੇ ਵੇਲੇ ਪਾਣੀ ਪੀਂਦੀਆਂ? ਤੈਨੂੰ ਜਾਣ ਕੇ ਬੰਦਿਆਂ ਦੀਆਂ ਫੋਟੋਆਂ ਦਿਖਾਉਂਦਾ ਹੈ।
ਨਹੀਂ ਨਹੀਂ
ਤੈਨੂੰ ਕੀ ਲੱਗਦਾ?
ਕੁੜੀ ਦੀ ਫੋਟੋ ਇਹਦੇ ਕੋਲ ਹੈ ਨਾ, ਹੈ ਨਾ।
ਉਹ ਨਹੀਂ ਨਹੀਂ ਮਾਸੀ, ਐਵੇਂ ਨਾ ਕਰ ਤੂੰ। ਕੁੜੀ ਦੀ ਫੋਟੋ ਕਿੱਥੋਂ ਆ ਗਈ ਤੇਰੇ ਸਾਹਮਣੇ?
ਜਦੋਂ ਫੋਨ ਆਉਂਦਾ ਹੈ, ਉਦੋਂ ਬਾਹਰ ਨੂੰ ਕਿਉਂ ਜਾਂਦਾ ਫਿਰ ਤੂੰ?
ਆ ਦੇ।
ਉਹ ਉੱਥੋਂ ਜਾ ਕੇ ਗੱਲ ਕਰਦਾ ਹੁਣ
ਲੈ, ਯਾਰਾਂ ਮਿੱਤਰਾਂ 'ਚ ਸੌ ਗੱਲਾਂ ਬਾਤਾਂ ਹੁੰਦੀਆਂ, ਹੁਣ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਬੈਠ ਕੇ ਥੋੜੀ ਕਰਾਂ।
ਤੇ ਸਾਡੇ ਸਾਹਮਣੇ ਤੂੰ ਆਮ ਗੱਲ ਕਰਨੀ ਮੁੰਡਿਆਂ ਨਾਲ, ਉਹ ਤੈਨੂੰ ਕੀ ਸੰਗ ਲੱਗਦੀ ਆ?
ਲੈ, ਐਵੇਂ ਹੀ ਕਰੀ ਜਾਂਦੀ ਤੂੰ ਤਾਂ।
ਗੱਲ ਸੁਣ ਲੈ ਮੇਰੀ, ਜੇ ਕੋਈ ਇਹੀ ਜਿਹੀ ਗੱਲ ਹੋ ਗਈ ਨਾ, ਤੇਰਾ ਪਿਓ ਪਤਾ ਕਿੰਨਾ ਕੱਬਾਗਾ।
ਲੈ, ਦੇ ਤੂੰ ਪਤਾ।
ਨਹੀਂ ਨਹੀਂ, ਐਵੇਂ ਹੀ ਕਰੀ ਜਾਂਦੀ ਆ ਮਾਸੀ ਤਾਂ।
ਐਵੇਂ ਕਿਉਂ ਕਰੀ ਜਾਂਦੀ ਆ?
ਨਹੀਂ
ਮੈਨੂੰ ਲੱਗਦਾ ਤੇਰੇ ਲੱਛਣ ਜੇ ਨਸ਼ਾ ਤਾਂ ਨਹੀਂ ਕਰਨ ਲੱਗਾ?
ਨਹੀਂ ਨਹੀਂ, ਐਵੇਂ ਲੈ ਨਸ਼ਾ ਮੂੰਹ ਤਾਂ ਹੁਣ ਰੋਟੀ ਨਹੀਂ ਖਾਧੀ ਤੜਕੇ ਦੀ, ਤੜਕੇ ਦੀ ਰੋਟੀ ਨਹੀਂ ਖਾਧੀ ਤਾਂ ਐ ਹੋਇਆ ਪਿਆ
ਮੂੰਹ ਵੇਖ ਲੈ ਕਿਵੇਂ ਹੋਇਆ, ਇੰਨਾ ਕੁ ਨਿਕਲਿਆ ਪਿਆ ਮੂੰਹ। ਆ ਤੁਸੀਂ ਕੁਲਚੇ ਜੋ ਖਾ ਲੈਂਦੇ ਹੋ ਬਾਹਰ, ਆ ਕੀ ਕਹਿੰਦੇ ਹੁੰਦੇ ਆ, ਆ ਸੇਵੀ ਵਾਲੇ ਕੀ ਹੁੰਦੇ
ਤੇ ਫਿਰ ਤੂੰ ਕਿਹੜਾ ਕਿੱਥੇ ਗਿਆ ਸੀਗਾ? ਨਹੀਂ, ਇਹ ਹਲ ਵਾਹੁੰਦਾ ਸੀਗਾ, ਰੋਟੀ ਖਾਣ ਨੂੰ ਰੋਟੀ ਖਾ ਲੈਂਦਾ,
ਬਸ।
ਨੇ, ਉਹ ਖਾ ਲੈਂਦੇ ਨੇ। ਆ ਹੋਟਲਾਂ ਹੋਟਲਾਂ ਤੇ ਕੀ ਹੁੰਦੇ ਨੇ?
ਬਰਗਰ ਪੀਜੇ ਖਾਂਦਾ ਹੋਊਗਾ।
ਆਹੋ, ਆ ਜਿਹੜਾ ਸੇ
ਹੁਣ ਐਵੇਂ ਨਾ ਇਹਨੂੰ ਹੋਰ ਕਹਿ ਦੀ, ਲੈ ਮੈਨੂੰ ਦਿਖਾ ਦਿਓ, ਤੇ ਬਲਾਈ ਸੋਹਣੀਆਂ ਦੇਖਦੀਆਂ ਸੀ ਤੇ ਇਹੋ ਜਿਹਾ ਭਾਲਦਾ ਕੁਛ ਵੀ ਕਹਿਣ ਮੈਨੂੰ।
ਐ ਐਵੇਂ ਕਰੀ ਜਾਂਦੀ ਆ ਮਾਸੀ।
ਹਾਂ,
ਲੈ ਮਾਸੀ ਕਿਵੇਂ ਕਰੀ ਜਾਂਦੀ? ਮਾਸੀ ਕੀ ਝੂਠ ਬੋਲਦੀ ਆ? ਹੈਂ,
ਨਹੀਂ ਨਹੀਂ,
ਜੇ ਅਸੀਂ ਜਾਣੇ ਚੜੇ ਨਹੀਂ ਤੇ ਜੇ ਅਸੀਂ ਇਹੋ ਜਿਹਾ ਕੁਛ ਨਹੀਂ ਕੀਤਾ, ਸਾਨੂੰ ਇਹ ਤਾਂ ਪਤਾ ਹੋ ਹੀ ਜਾਂਦਾ ਦੁਨੀਆ ਤੇ।
ਉਹ ਨਹੀਂ ਮਾਸੀ, ਤੇਰੇ ਕਹਿਣ ਦਾ ਮਤਲਬ ਕੀ ਆ? ਤੂੰ ਕੀ ਕਹਿਣਾ ਚਾਹੁੰਦੀ ਆ?
ਲੈ
ਮੈਨੂੰ ਤਾਂ ਐ ਲੱਗਦਾ ਹੈਗਾ ਵੀ ਤੂੰ ਐ ਜਦੋਂ ਫੋਨ ਚੱਕ ਕੇ, ਮੈਨੂੰ ਤਾਂ ਸ਼ੱਕ ਹੋ ਗਿਆ ਭਾਈ
ਕਾਹਦੇ ਤੇ ਸ਼ੱਕ ਹੋ ਗਿਆ ਤੈਨੂੰ?
ਲੈ
ਵੀ ਜਦੋਂ ਫੋਨ ਚੱਕ ਕੇ ਉਹ ਗਲੀਓਂ ਪਾਰ ਭੈਣੇ, ਹਾਂ ਉਹ ਗਲੀਓਂ ਪਾਰ,
ਨਾ
ਓਏ ਉਹ ਤਾਂ ਕੋਈ ਫੋਨ ਆਇਆ ਹੁੰਦਾ, ਜ਼ਰੂਰੀ ਫੋਨ ਆਇਆ ਹੁੰਦਾ, ਸੌ ਪੜ੍ਹਾਈ ਦੀਆਂ ਗੱਲਾਂ ਕਰਨੀਆਂ, ਸੌ ਕੋਈ ਹੋਰ ਗੱਲਾਂ ਕਰਨੀਆਂ ਤਾਂ ਹੁੰਦੀ।
ਤੈਨੂੰ ਜ਼ਰੂਰੀ ਫੋਨ ਆਉਣ ਲੱਗ ਗਏ ਹੈ।
ਦੇਖ ਲੈ ਨੀ ਭੈਣੇ,
ਉਹ ਮੈਨੂੰ ਆ ਨਹੀਂ ਸਕਦੇ।
ਆਪ ਤੈਨੂੰ ਕਦੇ ਆਇਆ ਭੈਣੇ?
ਤੇ ਗੱਲ ਸੁਣ ਬੇ ਮੇਰੀ, ਖੜ ਜਾ।
ਨਹੀਂ ਵੱਡ ਗਏ, ਤੈਨੂੰ ਕਦੇ ਜ਼ਰੂਰੀ ਫੋਨ ਆਇਆ?
ਨਾ ਭੈਣੇ, ਮੈਂ ਤਾਂ ਫੋਨ ਚੱਕਣ, ਮੈਂ ਤਾਂ ਇਹਦਾ ਕੱਟਣ ਦਾ ਨਹੀਂ ਪਤਾ, ਚੱਕਣ ਦਾ ਮੈਂ ਤਾਂ ਆਈ ਨਹੀਂ ਪਤਾ ਇਹ ਕੀ ਹੈ ਛਿੱਤਰ ਜਾ। ਨਹੀਂ ਭੈਣੇ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆਹਾ ਕੀ ਆਹ ਕ- ਪੜ੍ਹਾਈ ਤਾਂ ਕਿਤਾਬਾਂ 'ਚ ਹੁੰਦੀ ਆ, ਫੋਨ ਤੇ ਪੜ੍ਹਾਈ ਹੁੰਦੀ ਹੈ?
ਹੁੰਦੀ ਤਾਂ ਹੈਗੀ ਐ, ਪਰ ਜੇ ਸਹੀ ਸਹੀ ਚੱਲਣ ਤਾਂ।
ਫੋਨ 'ਚ ਕਿਹੜੀ ਕਿਤਾਬ ਹੁੰਦੀ ਹੈ ਭੈਣੇ? ਐ ਕਿਵੇਂ ਖੋਲਣ?
ਆ ਹੁਣ ਲੈ, ਆ ਕਰੋਨਾ ਵੇਲੇ ਆ ਦੇਖ ਲਾ, ਸਾਰਾ ਕੁਝ ਉਹਨਾਂ ਨੇ, ਸਰਕਾਰ ਨੇ ਸਾਰਾ ਕੁਝ, ਮੋਦੀ ਨੇ, ਆ ਦੇਖ ਲਾ, ਆ ਦੇ, ਆ ਸਾਰਿਆਂ ਦੇ ਸਾਰਾ ਕੁਝ ਆਉਂਦਾ, ਆ ਦੇ ਪੜ੍ਹਾਈ ਆਉਂਦੀ ਆ ਸਾਰੀ ਤੇ ਹੋਰ ਦੱਸ ਕੀ ਆਉਂਦਾ?
ਸਫਾਈਆਂ ਤਾਂ ਦੇਖ ਲੈ ਦਿੰਦਾ ਆ, ਚੱਜ ਦੀਆਂ ਚੀਜ਼ਾਂ ਲੱਗ ਜਾਂਦਾ ਦਿਖਾਉਣ। ਸਾਨੂੰ ਕੀ ਪਤਾ ਲੱਗਦਾ ਹੈਗਾ ਇਹਦਾ? ਤੇਰੀ ਅੰਗਰੇਜ਼ੀ ਦਾ ਪੰਜਾਬੀ ਚ ਕਰ ਇਹਨੂੰ, ਫੇਰ ਤਾਂ ਅਸੀਂ ਪੜ੍ਹ ਲਈਏ ਭੋਰਾ।
ਗੱਲ ਸੁਣ ਲੈ ਭਾਈ, ਮੈਨੂੰ ਨੀ ਇਹ ਚੀਜ਼ ਦਾ ਬੱਲ ਬੁੱਲ ਹੈਗਾ।
ਇਹ ਅੰਗਰੇਜ਼ੀ 'ਚ ਹੀ ਹੁੰਦੇ ਆ ਇਹ।
ਆਹੋ, ਅੰਗਰੇਜ਼ੀ ਪੰਜਾਬੀ ਦਾ ਮੈਨੂੰ ਨੀ ਬੱਲ।
ਚੰਗਾ ਜਾ ਲੈ ਜਾ ਤੇ ਜਾ ਰੋਟੀ ਰੋਟੀ ਖਾ ਲੈ, ਬਣਾਈ ਪਈ ਆ।
ਲੈ ਪੁੱਤ, ਸਕੂਲ ਦੇ ਮਗਰ ਤਾਂ ਕਿਤੇ ਲੰਘੇ ਨਹੀਂ ਹੈਗੇ ਤੇ ਆ ਦਿਖਾਉਣ ਲੱਗ ਜੂਗਾ।
ਆ ਧਰ ਦੇ ਜਾ ਕੇ ਮੇਰੇ ਪੁੱਤ ਬਣ ਕੇ ਉੱਥੇ ਲੈ ਜਾ
ਆਹਾ ਆਹਾ ਲੈ ਸਾਨੂੰ ਤਾਂ, ਮੈਂ ਤਾਂ ਜੇ ਆ ਜੇ ਮੈਂ ਤਾਂ ਚੱਕ ਕੇ ਆ
ਫੋਨ ਇੱਥੇ ਧਰ ਦੇ। ਚੰਗਾ, ਹੁਣ ਤੂੰ ਫੋਨ ਤਾਂ ਤੈਨੂੰ ਚਾਹੀਦਾ ਹੀ ਨਹੀਂ ਹੋਣਾ।
ਨਹੀਂ
ਜੇ ਆ ਜੇ
ਧਰ ਦੇ।
ਚਾਹੀਦਾ ਫੋਨ ਚਾਹੀਦਾ ਥੋੜਾ ਜਿਹਾ ਟਾਈਮ।
ਥੋੜਾ ਜਿਹਾ ਟਾਈਮ ਕੀ ਕਰਨ ਲੈ, ਦੇਖ ਲੈ
ਲੈ, ਰੀਲਾਂ ਦੇਖਣੀਆਂ ਹੁਣ ਤਾਂ, ਪੜ੍ਹ ਕੇ ਆ ਹਾਲੇ।
ਬੇ, ਮੈਨੂੰ ਕਿਹੜਾ ਚੱਕਣਾ ਹੁੰਦਾ? ਜੇ ਆ ਜੇ ਮੈਂ ਚੱਕ ਕੇ ਵਿਹੜੇ 'ਚ ਭੱਜੀ ਫਿਰਦੀ ਆ ਵੀ ਆਹ ਕੀ ਆ, ਕੀ ਕਿਹਦੀ ਰਿੰਗ ਵੱਜ ਗਈ, ਕਿਹਦੀ ਵੱਜ ਗਈ।
ਨਹੀਂ ਨਹੀਂ, ਬਸ ਇਹ ਹੁਣ ਰੀਲਾਂ ਦੇਖ ਲੈਣ ਦੇ ਮੈਨੂੰ ਦਸ ਕੁ ਮਿੰਟ।
ਚੱਕ ਤਾਂ ਮੈਂ ਲਾਉਂਗੀ, ਮੈਨੂੰ ਦੱਸ ਜਾ।
ਚੱਲ ਠੀਕ ਆ, ਚਾਹ ਪੀ ਲੈ, ਭੱਜ ਜਾ ਕੇ, ਜਾ ਵਗ ਜਾ।
ਕੀ ਚੱਜ ਕਰਦਾ ਗਾ। ਨਹੀਂ ਚੱਲ ਜਾ ਛੋਟੀ, ਤੂੰ ਵੀ ਕੰਮ ਕਰ ਲੈ।
ਮੈਂ ਕੀ ਕਰ ਲਾਂ, ਮੈਂ ਤਾਂ ਹੁਣ ਬਿੰਦ ਕੁ ਬੈਠੀ ਸੀ।
ਅੱਜ ਮੇਰਾ ਤਾਂ ਸਿਰ ਦੁਖੀ ਜਾਂਦਾ, ਤੂੰ ਹੀ ਕਰ ਲੈ ਕੁਛ।
ਕੀ ਕਰਾਂ,
ਜਾ ਉਹ ਅਹ, ਧਰ ਲਾ ਸਬਜੀ ਸੁਬਜੀ, ਦੇਖ ਲਾ ਉੱਥੇ ਪਈ ਹੋ ਰਸੋਈ 'ਚ ਕੋਈ, ਧਰ ਲਾ।
ਕੀ ਧਰੂੰਗੀ, ਦੱਸ ਤਾਂ ਦਿਓ ਫਿਰ। ਕੋਈ ਮਰਜੀ
ਨੀ ਧਰ ਲਾ, ਨੀ ਜੇ ਤੇਰਾ ਭਣੋਈਆ ਆ ਗਿਆ ਕਿ ਦੇਖ ਲਾ ਕਿਵੇਂ ਸਿਰ ਤੇ ਚੱਕ ਲੂ ਧਰ ਸਾਰਾ।
ਮੈਂ ਤਾਂ ਕਹੂੰਗੀ ਫਿਰ ਮੈਨੂੰ ਦੀਦੀ ਨੇ ਕੋਈ ਸਬਜ਼ੀ ਦਿੱਤੀ ਨਹੀਂ, ਦੱਸੀ ਨਹੀਂ ਕਿਹੜੀ ਧਰਨੀ ਆ ਕੋਈ, ਮੈਂ ਤਾਂ ਹੀ ਬੈਠੀ ਰਹੀ, ਤੇਰਾ ਨਾ ਹੀ ਲਾਉਣਾ ਮੈਂ ਤਾਂ।
ਰਸੋਈ 'ਚ ਪਈ ਆ, ਧਰ ਲਾ। ਆਹੋ ਭਾਈ, ਮੇਰੀ ਛਿੱਤਰ ਪਵਾ ਦੇ।
ਤੇ ਹੋਰ ਕੀ ਕਰੂੰਗੀ ਫਿਰ ਹੁਣ, ਜਦੋਂ ਤੂੰ ਮੇਰੀ ਮੰਨਦੀ ਨਹੀਂ, ਮੰਨਦੀ ਨਹੀਂ ਤੂੰ ਮੇਰੀ ਗੱਲ, ਪਛਤਾਵੇਂਗੀ ਇੱਕ ਦਿਨ, ਦੇਖ ਲੈ ਫਿਰ।
ਲਾ।
ਹਾਂ ਤੇ ਜ਼ਰੂਰ
ਆਹੋ ਬਸ ਤਾਂ ਹੁਣ ਮੈਂ- ਅੱਗੇ ਮੈਂ ਹੀ ਕਰਦੀ ਆ, ਮੈਂ ਤਾਂ ਤੈਨੂੰ ਲਾਇਆ ਨਹੀਂ ਕਿਤੇ ਕੰਮ ਨਹੀਂ, ਮੈਂ ਨਾ ਤੈਨੂੰ ਆਪਣੀ ਮਾਂ ਨੇ ਕਿਤੇ ਲਾਇਆ, ਨਾ ਕਿਤੇ ਤੈਨੂੰ ਮੈਂ ਲਾਇਆ।
ਜਿਹੜੀਆਂ ਤੈਨੂੰ ਮੈਂ ਗੱਲਾਂ ਕਹਿਣੀਆਂ ਨੇ ਨਾ ਮੇਰੀਆਂ ਮੰਨ ਲਿਆ ਕਰ।
ਮੈਨੂੰ ਤਾਂ ਐਂ ਰਹਿੰਦਾ ਵੀ ਚੱਲ ਕੋਈ ਨਾ ਪਾਲੀ, ਮੈਂ ਹੀ ਕਰ ਲੈਂਦੀ ਹਾਂ।
ਤੇ ਫਿਰ ਹੋਰ ਭੈਣ ਦਾ ਕੀ ਫਾਇਦਾ ਹੋਇਆ? ਤੂੰ ਮੇਰਾ ਰਿਸ਼ਤਾ ਲੈ ਕੇ ਆਈ ਹੈ, ਫਿਰ ਫਾਇਦਾ ਹੀ ਹੁੰਦਾ ਹਨਾ।
ਹੋਰ ਹੁਣ ਸੱਚੀ ਕਹਿੰਦੀ ਅੱਜ ਮੇਰਾ ਹੋਰ ਅੱਜ ਮੇਰਾ ਸਿਰ ਦੁਖੀ ਜਾਂਦਾ।
ਹੈ ਨੀ ਵੱਡੀਏ, ਤੇਰਾ ਤਾਂ ਮੈਨੂੰ ਬਲਾ ਹੀ ਸੌਖਾ ਹਨਾ।
ਚੱਲ ਕੋਈ ਨਾ, ਆਪਣਾ ਪਿਆਰ ਹੀ ਬਣਿਆ ਰਹੇ।
ਚੱਲ ਐਂ ਕਰ ਫਿਰ, ਹੁਣ ਤੂੰ ਆਰਾਮ ਕਰ ਲੈ, ਚੱਲ ਕੰਮ ਮੈਂ ਕਰ ਲੈਣੀ ਚੰਗਾ, ਹੋਰ ਅੱਜ ਮੈਂ ਕਰ ਲੈਣੀ, ਚੱਲ ਕੋਈ ਨੀ।
ਹਾਂ ਚੰਗਾ, ਐਂ ਕਰ, ਠੀਕ। ਸ਼ੁਕਰ ਹੈ ਜੇ ਰਾਜੇ ਦੀ ਘੋੜੀ ਸੂਈ। ਆਏ ਹਾਏ ਵਾਹਿਗੁਰੂ।
ਠੀਕ ਆ ਵੀਰੇ, ਕੋਈ ਨਾ ਲਿਆ ਦੀ ਵੀਰੇ ਬਸ।
ਕਰ ਕੇ ਬਾਈ। ਮੈਨੂੰ ਲੱਗਦਾ ਇਹਨੂੰ ਸ਼ੱਕ ਹੋ ਗਿਆ ਜਿਹੜਾ ਇੱਥੇ ਖੜਾ ਗਾ, ਜਿਹੜਾ ਟੇਢਾ ਟੇਢਾ ਜਿਹਾ ਝਾਕਦਾ ਨਾ, ਉਹਨੂੰ ਸ਼ੱਕ ਹੋ ਗਿਆ ਲੱਗਦਾ ਮੈਨੂੰ। ਪਿੱਛੇ ਵਿੱਚ ਵੀ ਟੇਢਾ ਟੇਢਾ ਜਿਹਾ ਦੇਖਦਾ ਸਾਲਾ। ਆਪਾਂ ਨੂੰ ਕਿਹੜਾ ਕੋਈ ਡਰ ਆ? ਹੈਗਾ ਆਪਣਾ ਭਰਾ ਕੇ ਪੀ ਸ਼ਰਮਾ, ਉਹਦੇ ਹੁੰਦੇ ਆਪਾਂ ਨੂੰ ਕੋਈ ਡਰ ਆ? ਉਹਨੂੰ ਕਰਦਾ ਫੋਨ ਕੇ ਪੀ ਸ਼ਰਮਾ ਨੂੰ ਕਰਦਾ ਫੋਨ। ਕੀ ਹਾਲ ਆ ਬਾਈ? ਇੱਕ ਛੋਟਾ ਜਿਹਾ, ਹਾਂ ਚੰਗਾ, ਤੇਰੇ ਹੁੰਦੇ ਡਰ ਨਹੀਂ ਬਾਈ। ਇੱਕ ਨਾ ਮੈਂ ਕੁੜੀ ਪਿੱਛੇ ਆਉਣਾ ਹੁੰਦਾ ਯਾਰ, ਤੇ ਹਾਂ ਉਹ ਬੱਸ ਚੜ੍ਹਦੀ ਆ ਬਾਈ ਡੇਲੀ। ਹਾਂ ਅੱਜ ਉਹਦਾ ਭਾਈ ਸੀਗਾ ਬਾਈ, ਉਹਨੇ ਮੈਨੂੰ ਦੇਖ ਲਿਆ, ਮੈਨੂੰ ਲੱਗਦਾ ਵੀ ਪੰਗਾ ਨਾ ਪੈ ਜੇ ਕੋਈ, ਤੂੰ ਸਾਂਭ ਲਈ ਬਾਈ, ਮੈਨੂੰ ਤੇਰੇ ਦੀ ਉਮੀਦ ਆ। ਚੰਗਾ ਚੱਲ ਬਾਈ, ਮੈਂ ਤੇਰੇ ਨਾਲ ਰੁਕ ਕੇ ਕਰਦਾ ਗੱਲ ਫਿਰ, ਮੈਂ ਚੱਲਿਆ। ਚੰਗਾ ਬਾਈ ਕੇਪੀ।
ਆਪਾਂ ਨੂੰ ਤਾਂ ਉਹਨਾਂ ਨੇ ਸੱਦਿਆ ਨਹੀਂ।
ਨੀ ਕਮਲੀਏ, ਆਹੀ ਤਾਂ ਤੈਨੂੰ ਪਤਾ ਨਹੀਂ। ਸੱਦਣ ਨੂੰ ਹੁਣ ਤੈਨੂੰ ਕਿੱਥੋਂ ਸੱਦ ਲੈਣ? ਕਹਿੰਦੇ ਮੁੰਡਾ ਬਾਹਰੋਂ ਆਇਆ ਸੀ ਅਮਰੀਕਾ ਚੋਂ।
ਵੱਡੀਏ, ਮੇਰੀ ਗੱਲ ਸੁਣ, ਇੰਨੀ ਜਲਦੀ ਅਗਲਾ ਕੋਈ ਦੇਖਾ ਦਿਖਾਈ ਕਰਦਾ, ਉਹ ਤਾਂ ਆਪਾਂ ਕਹਿ ਦਿੰਦੇ ਹਾਂ ਰਿਸ਼ਤਾ ਦੇਖਣ ਲੱਗ ਜਾਓ, ਸਾਲ ਸਾਲ ਲੱਗ ਜਾਂਦਾ।
ਹਾਂ।
ਪੱਕਾ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਦੀ ਟੀਂਗਰੀ ਦਾ ਵੀ ਇਹ ਕੁਛ ਨਾ ਕੁਛ ਕੋਈ ਕਾਂਡ ਕਰੂਗੀ।
ਨਾ ਤੂੰ ਦੇਖੀ ਆ?
ਹੋਰ ਹੁਣ ਇਹੀ ਜੀ ਤਾਂ ਸੀਗੀ, ਊਈਂ ਹੀ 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 ਤਾਂ ਮੈਂ ਦੇਖੀ ਆ ਵੀਹ ਵਾਰੀ। ਆਪਣੇ ਵਾਲਾ ਵੀ ਤੂੰ ਤੜਕੀ ਭੇਜ ਦਿੰਦੀ ਆ ਬਾਹਰ, ਮੁੜ ਕੇ ਪੁੱਛਦੀ ਨਹੀਂਗੀ, ਉਦੋਂ ਪਤਾ ਲੱਗੂਗਾ ਜਦੋਂ ਚੰਦ ਚਾੜਤਾ।
ਬੇ ਕੀ ਕਹਿੰਦੇ ਤੇਰੀ ਮਾਸੀ? ਬੇ ਉਰੇ ਆ,
ਆ ਵੇਖ ਲੈ, ਲੈ ਕੇ ਬੈਠਾ ਮੋਬਾਈਲ, ਪੱਕਾ ਕੁੜੀ ਦੀ ਫੋਟੋ ਦੇਖਦਾ ਹੋਊਗਾ।
ਆ ਜਾ
ਕਢਵਾ ਲਾ ਭਲਾਂ ਦੀ, ਦੇਖ।
ਇੱਥੇ ਬੈਠ।
ਹਾਂ ਦੱਸ।
ਕੀ ਕਹਿੰਦੀ ਤੇਰੀ ਮਾਸੀ, ਕੀ ਕਹਿੰਦੀ ਹੈ?
ਐਵੇਂ ਇੱਥੇ ਗੇੜੇ ਖਾਂਦਾ ਸੀ ਪਿੰਡ 'ਚ ਹੀ।
ਹਾਂ ਵੀ, ਕਿੱਥੇ ਗਿਆ ਸੀ ਸਵੇਰ ਦਾ ਤੂੰ?
ਲੈ
ਤੇ ਪਿੰਡ ਚੋਂ ਹੀ ਫਿਰਦਾ ਰਹਿਣਾ ਫਿਰ ਲੱਟ ਲੱਟ ਕਰਦਾ।
ਲੈ ਦੋਸਤਾਂ ਨਾਲ ਗਿਆ ਸੀ।
ਤੇ ਪੇਪਰ ਪੂਪਰ ਹੋ ਗਏ ਹੁਣ, ਤੇ ਕਦੋਂ ਲੱਗੂਗਾ ਸਕੂਲ? ਸਕੂਲ ਭੱਗ ਜਾ ਕਰ ਭਾਈ, ਕਾਲਜ ਜਾਊਗਾ ਸੱਚਾ ਨਾ ਹੁਣ ਤਾਂ।
ਮੈਨੂੰ ਤਾਂ ਅਹ, ਲਾਰੇ ਲਾ ਜਾਂਦਾ, ਤੇਰੀ ਮਾਸੀ ਨੂੰ ਲਾ ਸਕਦਾ। ਇਹ ਸਾਰਾ ਕੁਝ ਦੇਖਦੀ ਆ ਬਾਹਰੇ।
ਹੂੰ
ਤੇ ਹੋਰ
ਮੈਨੂੰ ਦੱਸਿਆ ਇਹਨੇ, ਕਹਿੰਦੇ ਉੱਧਰ ਜਾਂਦਾ ਸੀ ਉਹ ਪਰਲੇ ਉੱਚੇ ਪੈ।
ਉਹੀ ਭੱਗ ਜਾਂਦਾ ਮਿੰਟ ਚ, ਨਾਲੇ ਫੋਨ ਹੈ।
ਨਹੀਂ ਕਹੀ ਜਾਂਦੀ ਇਹਦਾ, ਇਹਨੂੰ ਕੀ ਪਤਾ ਫੋਨ ਤੇ ਸੌ।
ਆਹ ਵੇਖ ਲੈ ਹੁਣ ਤੇਰੇ ਸਾਹਮਣੇ ਦੇਖ ਲੈ, ਨਿਕਲਦਾ ਫੋਨ ਚੋਂ। ਫੜਾ ਉਰੇ, ਫੜਾ, ਰੱਖ।
ਦੇਖ ਲੈ, ਮੈਨੂੰ ਤਾਂ ਚਲਾਕੀ ਕਰ ਜਾਂਦਾ, ਤੇਰੀ ਮਾਸੀ ਨੂੰ ਨਹੀਂ ਕਰ ਸਕਦਾ।
ਵੇ ਕੀ ਨਿਕਲੇ ਵੇ? ਹਾਏ ਵੇ, ਕਿਹੜੀ ਮੇਰੀ ਫੋਟੋ ਆ ਗਈ, ਦੇਖ ਦੇਖ ਦੇਖ। ਬੰਦ ਕਰ ਦੇ ਕੰਜਰਾ, ਹੋਰ ਕੁਛ ਨਿਕਲਿਆ ਆ।
ਲੈ
ਨਹੀਂ ਨਹੀਂ ਯਾਰ, ਰੀਲਾਂ ਦੇਖਦਾ ਮਾਸੀ।
ਲੈ
ਬੰਦ ਕਰ ਫਿਰ ਇਹਨੂੰ, ਮੈਂ ਕੁੜੀਆਂ ਦੀਆਂ ਫੋਟੋਆਂ ਦੇਖਦਾ, ਸਭ ਪਤਾ ਮੈਨੂੰ ਹੈ।
ਲੈ ਰੀਲਾਂ ਇੰਸਟਾਗ੍ਰਾਮ ਚੱਲਿਆ ਇੱਕ ਮਾਤਾ,
ਬੇ ਇਹ ਕੀ ਹੁੰਦਾ? ਰੀਲਾਂ ਕੀ ਹੁੰਦੀਆਂ ਨੇ? ਅੱਛਾ
ਹੁਣ ਇਹ ਖੋਲ, ਹੁਣ ਇਹਨੂੰ ਦਿਖਾ ਦੇ ਮਾਤਾ ਨੂੰ।
ਜਿਹੜਾ ਨਵਾਂ ਅਕਾਊਂਟ ਆ ਉਹਨਾਂ ਦਾ। ਆ ਦੇ ਆ ਦੇ ਆ ਸਾਰੀਆਂ ਚੀਜ਼ਾਂ ਆ ਦੇ
ਤੂੰ ਇਹਨੂੰ ਬੰਦ ਕਰ, ਮੇਰੀ ਗੱਲ ਸੁਣ ਲੈ, ਮੈਂ ਦੱਸਦੀ ਜਿਹੜੀ ਗੱਲ ਹੈ।
ਨੀ ਖੜ ਜਾ, ਨੀ ਛੋਟੀ ਨੀ ਬੁਲਾਈ ਸੋਹਣਾ ਕੁਛ ਵਿੱਚ ਤਾਂ ਲੈ।
ਆ ਦੇ ਆ ਮੁੰਡੇ ਕੱਪੜੇ ਦਿਖਾਈ ਜਾਂਦੇ ਆ।
ਤੈਨੂੰ ਜਾਣ ਜਾਣ ਬੰਦੇ ਦਿਖਾਉਂਦਾ ਹੈ।
ਲੈ
ਆ ਦੇ।
ਤੈਨੂੰ ਕੀ ਪਤਾ ਲੱਗਦਾ ਡੱਡਾ ਕਿਹੜੇ ਵੇਲੇ ਪਾਣੀ ਪੀਂਦੀਆਂ? ਤੈਨੂੰ ਜਾਣ ਕੇ ਬੰਦਿਆਂ ਦੀਆਂ ਫੋਟੋਆਂ ਦਿਖਾਉਂਦਾ ਹੈ।
ਨਹੀਂ ਨਹੀਂ
ਤੈਨੂੰ ਕੀ ਲੱਗਦਾ?
ਕੁੜੀ ਦੀ ਫੋਟੋ ਇਹਦੇ ਕੋਲ ਹੈ ਨਾ, ਹਨਾ?
ਉਹ ਨਹੀਂ ਨਹੀਂ ਮਾਸੀ, ਐਵੇਂ ਨਾ ਕਰ ਤੂੰ। ਕੁੜੀ ਦੀ ਫੋਟੋ ਕਿੱਥੋਂ ਆ ਗਈ ਤੇਰੇ ਸਾਹਮਣੇ?
ਜਦੋਂ ਫੋਨ ਆਉਂਦਾ ਹੈ, ਉਦੋਂ ਬਾਹਰ ਨੂੰ ਕਿਉਂ ਜਾਂਦਾ ਫਿਰ ਤੂੰ?
ਆ ਦੇ।
ਉਹ ਉੱਥੋਂ ਜਾ ਕੇ ਗੱਲ ਕਰਦਾ ਹੁਣ।
ਲੈ ਯਾਰਾਂ ਮਿੱਤਰਾਂ 'ਚ ਸੌ ਗੱਲਾਂ ਬਾਤਾਂ ਹੁੰਦੀਆਂ, ਹੁਣ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਬੈਠ ਕੇ ਥੋੜੀ ਕਰਾਂ।
ਤੇ ਸਾਡੇ ਸਾਹਮਣੇ ਤੂੰ ਆਮ ਗੱਲ ਕਰ ਰਿਹਾ ਮੁੰਡਿਆਂ ਨਾਲ, ਉਹ ਤੈਨੂੰ ਕੀ ਸੰਗ ਲੱਗਦੀ ਆ?
ਲੈ ਐਵੇਂ ਹੀ ਕਰੀ ਜਾਂਦੀ ਤੂੰ ਤਾਂ।
ਗੱਲ ਸੁਣ ਲੈ ਮੇਰੀ, ਜੇ ਕੋਈ ਇਹੀ ਜਿਹੀ ਗੱਲ ਹੋ ਗਈ ਨਾ, ਤੇਰਾ ਪਿਓ ਪਤਾ ਕਿੰਨਾ ਕੱਬਾਗਾ।
ਲੈ, ਦੇ ਤੂੰ ਪਤਾ।
ਨਹੀਂ ਨਹੀਂ, ਐਵੇਂ ਹੀ ਕਰੀ ਜਾਂਦੀ ਆ ਮਾਸੀ ਤਾਂ।
ਐਵੇਂ ਕਿਉਂ ਕਰੀ ਜਾਂਦੀ ਆ?
ਨਹੀਂ
ਮੈਨੂੰ ਲੱਗਦਾ ਤੇਰੇ ਲੱਛਣ ਜੇ ਨਸ਼ਾ ਤਾਂ ਨਹੀਂ ਕਰਨ ਲੱਗਾ?
ਨਹੀਂ ਨਹੀਂ, ਐਵੇਂ ਲੈ ਨਸ਼ਾ ਮੂੰਹ ਤਾਂ ਹੁਣ ਰੋਟੀ ਨਹੀਂ ਖਾਧੀ ਤੜਕੇ ਦੀ, ਤੜਕੇ ਦੀ ਰੋਟੀ ਨਹੀਂ ਖਾਧੀ ਤਾਂ ਐ ਹੋਇਆ ਪਿਆ
ਮੂੰਹ ਦੇਖ ਲੈ ਕਿਵੇਂ ਹੋਇਆ, ਇੰਨਾ ਕੁ ਨਿਕਲਿਆ ਪਿਆ ਮੂੰਹ। ਆ ਤੁਸੀਂ ਕੁਲਚੇ ਜੋ ਖਾ ਲੈਂਦੇ ਬਾਹਰ, ਆ ਕੀ ਕਹਿੰਦੇ ਹੁੰਦੇ ਆ, ਆ ਸੇਵੀ ਵਾਲੇ ਕੀ ਹੁੰਦੇ
ਤੇ ਫਿਰ ਤੂੰ ਕਿਹੜਾ ਜਿੱਥੇ ਗਿਆ ਸੀ ਤੂੰ? ਨਹੀਂ, ਇਹ ਹਲ ਵਾਹੁੰਦਾ ਸੀਗਾ, ਰੋਟੀ ਖਾਣ ਨੂੰ ਰੋਟੀ ਖਾ ਲੈਂਦਾ।
ਬਸ।
ਨੇ, ਉਹ ਖਾ ਲੈਂਦੇ ਨੇ ਆ ਹੋਟਲਾਂ ਹੋਟਲਾਂ ਤੇ ਕੀ ਹੁੰਦੇ ਨੇ।
ਬਰਗਰ ਪੀਜੇ ਖਾਂਦਾ ਹੋਊਗਾ।
ਆਹੋ, ਆ ਜਿਹੜੇ ਸੇ
ਹੁਣ ਐਵੇਂ ਨਾ ਇਹਨੂੰ ਹੋਰ ਕਹਿਦੀ, ਲੈ ਮੈਨੂੰ ਦਿਖਾ ਦਿਓ, ਤੇ ਬਲਾਈ ਸੋਹਣੀਆਂ ਦੇਖਦੀਆਂ ਸੀ ਤੇ ਇਹੋ ਜਿਹਾ ਭਾਲਦਾ।
ਕੁਛ ਵੀ ਕਹਿਣ ਮੈਨੂੰ।
ਐ ਐਵੇਂ ਕਰੀ ਜਾਂਦੀ ਆ ਮਾਸੀ।
ਹਾਂ,
ਲੈ ਮਾਸੀ ਕਿਵੇਂ ਕਰੀ ਤੇ ਮਾਸੀ ਕੀ ਝੂਠ ਬੋਲਦੀ ਆ? ਹੈਂ
ਨਹੀਂ ਨਹੀਂ,
ਜੇ ਅਸੀਂ ਚੰਨ ਚੜੇ ਨਹੀਂ ਤੇ ਜੇ ਅਸੀਂ ਇਹੋ ਜਿਹਾ ਕੁਛ ਨਹੀਂ ਕੀਤਾ, ਸਾਨੂੰ ਇਹ ਤਾਂ ਪਤਾ ਹੋ ਹੀ ਜਾਂਦਾ ਦੁਨੀਆ ਤੇ।
ਉਹ ਨਹੀਂ ਮਾਸੀ, ਤੇਰੇ ਕਹਿਣ ਦਾ ਮਤਲਬ ਕੀ ਆ? ਤੂੰ ਕੀ ਕਹਿਣਾ ਚਾਹੁੰਦੀ ਆ?
ਲੈ
ਮੈਨੂੰ ਤਾਂ ਐ ਲੱਗਦਾ ਹੈਗਾ ਵੀ ਤੂੰ ਐ ਜਦੋਂ ਫੋਨ ਚੱਕ ਕੇ, ਮੈਨੂੰ ਤਾਂ ਸ਼ੱਕ ਹੋ ਗਿਆ ਭਾਈ
ਕਾਹਦੇ ਤੇ ਸ਼ੱਕ ਹੋ ਗਿਆ ਤੈਨੂੰ?
ਲੈ
ਵੀ ਜਦੋਂ ਫੋਨ ਚੱਕ ਕੇ ਉਹ ਗਲੀਓਂ ਪਾਰ ਭੈਣੇ, ਹਾਂ ਉਹ ਗਲੀਓਂ ਪਾਰ
ਨਾ
ਓਏ ਉਹ ਤਾਂ ਕੋਈ ਫੋਨ ਆਇਆ ਹੁੰਦਾ, ਜ਼ਰੂਰੀ ਫੋਨ ਆਇਆ ਹੁੰਦਾ, ਸੌ ਪੜ੍ਹਾਈ ਦੀਆਂ ਗੱਲਾਂ ਕਰਨੀਆਂ, ਸੌ ਕੋਈ ਹੋਰ ਗੱਲਾਂ ਕਰਨੀਆਂ, ਤਾਂ ਹੁੰਦਾ।
ਤੈਨੂੰ ਜ਼ਰੂਰੀ ਫੋਨ ਆਉਣ ਲੱਗ ਗਏ ਹੈ।
ਦੇਖ ਲਾ ਨੀ ਭੈਣੇ,
ਉਹ ਮੈਨੂੰ ਆ ਨਹੀਂ ਸਕਦੇ।
ਆਪ ਤੈਨੂੰ ਕਦੇ ਆਇਆ ਭੈਣੇ?
ਤੇ ਗੱਲ ਸੁਣ ਬੇ ਮੇਰੀ, ਖੜ ਜਾ।
ਨਹੀਂ ਵੱਡ ਗਏ, ਤੈਨੂੰ ਕਦੇ ਜ਼ਰੂਰੀ ਫੋਨ ਆਇਆ?
ਨਾ ਭੈਣੇ, ਮੈਂ ਤਾਂ ਫੋਨ ਚੱਕਣ, ਮੈਂ ਤਾਂ ਇਹਦਾ ਕੱਟਣ ਦਾ ਨਹੀਂ ਪਤਾ ਚੱਕਣ ਦਾ, ਮੈਂ ਤਾਂ ਆਈ ਨਹੀਂ ਪਤਾ ਇਹ ਕੀ ਹੈ ਛਿੱਤਰ ਜਾ। ਨਹੀਂ ਭੈਣੇ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆਹਾ ਕੀ ਆਹ ਪੜ੍ਹਾਈ ਤਾਂ ਕਿਤਾਬਾਂ 'ਚ ਹੁੰਦੀ, ਫੋਨ ਤੇ ਪੜ੍ਹਾਈ ਹੁੰਦੀ ਹੈ?
ਹੁੰਦੀ ਤਾਂ ਹੈਗੀ ਐ, ਪਰ ਜੇ ਸਹੀ ਸਹੀ ਚੱਲਣ ਤਾਂ।
ਫੋਨ 'ਚ ਕਿਹੜੀ ਕਿਤਾਬ ਹੁੰਦੀ ਹੈ ਭੈਣੇ? ਐ ਕਿਵੇਂ ਖੋਲ੍ਹਣਾ?
ਆ ਹੁਣ ਲੈ, ਆ ਕਰੋਨਾ ਵੇਲੇ ਆ ਦੇਖ ਲਾ, ਸਾਰਾ ਕੁਝ ਉਹਨਾਂ ਨੇ, ਸਰਕਾਰ ਨੇ ਸਾਰਾ ਕੁਝ, ਮੋਦੀ ਨੇ, ਆ ਦੇਖ ਲਾ, ਆ ਦੇ ਆ ਸਾਰਿਆਂ ਦੇ ਸਾਰਾ ਕੁਝ ਆਉਂਦਾ, ਆ ਦੇ ਪੜ੍ਹਾਈ ਆਉਂਦੀ ਆ ਸਾਰੀ ਤੇ ਹੋਰ ਦੱਸ ਕੀ ਆਉਂਦਾ?
ਸਫਾਈਆਂ ਤਾਂ ਦੇਖ ਲੈ ਦਿੰਦਾ ਆ, ਚੱਜ ਦੀਆਂ ਚੀਜ਼ਾਂ ਲੱਗ ਜਾਂਦਾ ਉਹ ਦਿਖਾਉਣ। ਸਾਨੂੰ ਕੀ ਪਤਾ ਲੱਗਦਾ ਹੈਗਾ ਇਹਦਾ ਤੇਰੀ ਅੰਗਰੇਜ਼ੀ ਦਾ ਪੰਜਾਬੀ ਚ ਕਰ ਇਹਨੂੰ, ਫੇਰ ਤਾਂ ਅਸੀਂ ਪੜ੍ਹ ਲਗੇ ਭੋਰਾ।
ਗੱਲ ਸੁਣ ਲੈ ਭਾਈ, ਮੈਨੂੰ ਨੀ ਇਹ ਚੀਜ਼ ਦਾ ਬੱਲ ਬੁੱਲ ਹੈਗਾ।
ਇਹ ਅੰਗਰੇਜ਼ੀ 'ਚ ਹੀ ਹੁੰਦੇ ਆ ਇਹ।
ਆਹੋ, ਅੰਗਰੇਜ਼ੀ ਪੰਜਾਬੀ ਦਾ ਮੈਨੂੰ ਨੀ ਬੱਲ।
ਚੰਗਾ ਜਾ ਆਹ ਲੈ ਜਾ ਤੇ ਜਾ ਰੋਟੀ ਰੋਟੀ ਖਾ ਲੈ, ਬਣਾਈ ਪਈ ਆ।
ਲੈ ਪੁੱਤ ਸਕੂਲ ਦੇ ਮਗਰ ਤਾਂ ਕਿਤੇ ਲੰਘੇ ਨਹੀਂ ਹੈਗੇ ਤੇ ਆ ਦਿਖਾਉਣ ਲੱਗ ਜੂਗਾ।
ਆ ਧਰ ਦੇ ਚੱਕ ਕੇ ਮੇਰਾ ਪੁੱਤ ਬਣ ਕੇ ਉੱਥੇ ਲੈ ਜਾ
ਆਹਾ ਆਹਾ ਲੈ ਸਾਨੂੰ ਤਾਂ, ਮੈਂ ਤਾਂ ਜੇ ਆ ਜੇ ਮੈਂ ਤਾਂ ਚੱਕ ਕੇ ਆ
ਫੋਨ ਇੱਥੇ ਧਰ ਦੇ। ਚੰਗਾ ਹੁਣ ਤੂੰ ਫੋਨ ਤਾਂ ਤੈਨੂੰ ਚਾਹੀਦਾ ਹੀ ਨਹੀਂ ਹੋਣਾ,
ਨਹੀਂ
ਜੇ ਆ ਜੇ
ਧਰ ਦੇ।
ਚਾਹੀਦਾ ਫੋਨ, ਚਾਹੀਦਾ ਥੋੜਾ ਜਿਹਾ ਟਾਈਮ।
ਥੋੜਾ ਜਿਹਾ ਟਾਈਮ ਕੀ ਕਰਨਾ, ਲੈ ਦੇਖ ਲੈ
ਲੈ ਰੀਲਾਂ ਦੇਖਣੀਆਂ ਹੁਣ ਤਾਂ, ਪੜ੍ਹ ਕੇ ਆ ਹਾਲੇ।
ਬੇ ਮੈਨੂੰ ਕਿਹੜਾ ਚੱਕਣਾ ਹੁੰਦਾ? ਜੇ ਆ ਜੇ ਮੈਂ ਚੱਕ ਕੇ ਵਿਹੜੇ 'ਚ ਭੱਜੀ ਫਿਰਦੀ ਆ ਵੀ ਆਹ ਕੀ ਆ, ਕੀ ਕਿਹਦੀ ਰਿੰਗ ਵੱਜ ਗਈ, ਕਿਹਦੀ ਵੱਜ ਗਈ।
ਨਹੀਂ ਨਹੀਂ, ਬਸ ਇਹ ਹੁਣ ਰੀਲਾਂ ਦੇਖ ਲੈਣ ਦੇ ਮੈਨੂੰ ਦਸ
ਚੱਕ ਤਾਂ ਮੈਂ ਲਾਉਂਗੀ, ਮੈਨੂੰ ਦੱਸ ਜਾ
ਚੱਲ ਠੀਕ ਆ, ਚਾਹ ਪੀ ਲੈ ਭੱਜ ਜਾ ਕੇ, ਜਾ ਵਗ ਜਾ।
ਕੁ ਮਿੰਟ।
ਕੀ ਚੱਜ ਕਰਦਾ ਗਾ। ਨਹੀਂ ਚੱਲ ਜਾ ਛੋਟੀ, ਤੂੰ ਵੀ ਕੰਮ ਕਰ ਲੈ।
ਮੈਂ ਕੀ ਕਰ ਲਾਂ, ਮੈਂ ਤਾਂ ਹੁਣ ਬਿੰਦ ਕ ਬੈਠੀ ਸੀ।
ਅੱਜ ਮੇਰਾ ਤਾਂ ਸਿਰ ਦੁਖੀ ਨਾ, ਤੂੰ ਹੀ ਕਰ ਲੈ ਕੁਛ।
ਕੀ ਕਰਾਂ,
ਜਾ ਉਹ ਧਰ ਲਾ ਸਬਜੀ ਸੁਬਜੀ, ਦੇਖ ਲਾ ਉੱਥੇ ਪਈ ਹੋ ਰਸੋਈ 'ਚ ਕੋਈ, ਧਰ ਲਾ।
ਕੀ ਧਰੂੰਗੀ ਦੱਸ ਤਾਂ ਦਿਓ ਫਿਰ। ਕੋਈ ਮਰਜੀ
ਨੀ ਧਰ ਲਾ, ਨੀ ਜੇ ਤੇਰਾ ਭਣੋਈਆ ਆ ਗਿਆ ਕਿ ਦੇਖ ਲਾ ਕਿਵੇਂ ਸਿਰ ਤੇ ਚੱਕ ਲੂ ਘਰ ਸਾਰਾ।
ਮੈਂ ਤਾਂ ਕਹੂੰਗੀ ਫਿਰ ਮੈਨੂੰ ਦੀਦੀ ਨੇ ਕੋਈ ਸਬਜ਼ੀ ਦਿੱਤੀ ਨਹੀਂ, ਦੱਸੀ ਨਹੀਂ ਕਿਹੜੀ ਧਰਨੀ ਆ ਕੋਈ, ਮੈਂ ਤਾਂ ਹੀ ਬੈਠੀ ਰਹੀ, ਤੇਰਾ ਨਾ ਹੀ ਲਾਉਣਾ ਮੈਂ ਤਾਂ।
ਰਸੋਈ 'ਚ ਪਈ ਆ, ਧਰ ਲਾ। ਆਹੋ ਭਾਈ, ਮੇਰੀ ਛਿੱਤਰ ਪਵਾ ਦੇ।
ਤੇ ਹੋਰ ਕੀ ਕਰੂੰਗੀ ਫਿਰ ਹੁਣ ਜਦੋਂ ਤੂੰ ਮੇਰੀ ਮੰਨਦੀ ਨਹੀਂ, ਮੰਨਦੀ ਨਹੀਂ ਤੂੰ ਮੇਰੀ ਗੱਲ, ਪਛਤਾਵੇਂਗੀ ਇੱਕ ਦਿਨ ਦੇਖ ਲੈ ਫਿਰ।
ਲਾ ਆਹੋ ਬਸ ਤਾਂ ਹੁਣ ਮੈਂ ਅੱਗੇ ਮੈਂ ਹੀ ਕਰਦੀ ਆ, ਮੈਂ ਤਾਂ ਤੈਨੂੰ ਲਾਇਆ ਨੀ ਕਿਤੇ ਕੰਮ ਨਹੀਂ, ਮੈਂ ਨਾ ਤੈਨੂੰ ਆਪਣੀ ਮਾਂ ਨੇ ਕਿਤੇ ਲਾਇਆ, ਨਾ ਕਿਤੇ ਤੈਨੂੰ ਮੈਂ ਲਾਇਆ।
ਹਾਂ ਤੇ ਫਿਰ ਜਿਹੜੀਆਂ ਤੈਨੂੰ ਮੈਂ ਗੱਲਾਂ ਕਹਿਣੀ ਨਾ, ਮੇਰੀਆਂ ਮੰਨ ਲਿਆ ਕਰ।
ਮੈਨੂੰ ਤਾਂ ਐਂ ਰਹਿੰਦਾ ਵੀ ਚੱਲ ਕੋਈ ਨਾ ਪਾਲੀ, ਮੈਂ ਹੀ ਕਰ ਲੈਂਦੀ ਹਾਂ।
ਤੇ ਫਿਰ ਹੋਰ ਭੈਣ ਦਾ ਕੀ ਫਾਇਦਾ ਹੋਇਆ? ਤੂੰ ਮੇਰਾ ਰਿਸ਼ਤਾ ਲੈ ਕੇ ਆਈ ਹੈ, ਫਿਰ ਫਾਇਦਾ ਹੀ ਹੁੰਦਾ ਹਨਾ।
ਹੋਰ ਹੁਣ ਸੱਚੀ ਕਹਿੰਦੀ ਅੱਜ ਮੇਰਾ, ਹੋਰ ਅੱਜ ਮੇਰਾ ਸਿਰ ਦੁਖੀ ਆ।
ਹੈ ਨਹੀਂ ਵੱਡ ਗਏ, ਤੇਰਾ ਤਾਂ ਮੈਨੂੰ ਬਲਾ ਹੀ ਸੌਖਾ ਹਨਾ।
ਚੱਲ ਕੋਈ ਨਾ, ਆਪਣਾ ਪਿਆਰਾ ਹੀ ਬਣਿਆ ਰਹੇ।
ਚੱਲ ਐ ਕਰ ਫਿਰ, ਹੁਣ ਤੂੰ ਆਰਾਮ ਕਰ ਲੈ, ਚੱਲ ਕੰਮ ਮੈਂ ਕਰ ਲੈਣੀ ਚੰਗਾ, ਹੋਰ ਅੱਜ ਮੈਂ ਕਰ ਲੈਣੀ, ਚੱਲ ਕੋਈ ਨੀ।
ਹਾਂ ਚੰਗਾ ਆਏਂ ਕਰ, ਠੀਕ ਸ਼ੁਕਰ ਹੈ ਜੇ ਰਾਜੇ ਦੀ ਘੋੜੀ ਸੂਈ ਹੈ। ਆਏ ਹਾਏ ਵਾਹਿਗੁਰੂ।
ਮਾਂ ਮਾਂ ਕੀ ਕਰੀ ਇਹਨੂੰ?
ਤਾਂ ਆ ਗਿਆ ਤੇ ਤੈਨੂੰ ਆਖਿਆ ਸੀ ਕੁੜੀ ਨੂੰ ਗਾਹਾਂ ਛੱਡੇ ਹੀ, ਤੈਨੂੰ ਬੱਸ ਚੜਾਉਣ ਨੂੰ ਨਹੀਂ ਸੀ ਆਖਿਆ।
ਹਾਂ ਹਾਂ ਆ ਗਿਆ। ਚੜਾਇਆ ਬੱਸ ਤਾਂ ਮੈਂ ਬੱਸ ਚੜਾਇਆ।
ਅੱਜ ਕੱਲ ਤਾਂ ਸਮਾਂ ਦੇਖ ਲੈ ਕਹੇ ਜਾਗਾ।
ਉਹ ਤਾਂ ਮੈਨੂੰ ਪਤਾ
ਹਾਂ ਪਤਾ ਤੈਨੂੰ, ਤੈਨੂੰ ਕੀ ਸਵਾਹ ਪਤਾਗਾ? ਜੇ ਤੈਨੂੰ ਪਤਾ ਹੁੰਦਾ ਤਾਂ ਤੂੰ ਉੱਥੇ ਜਾ ਕੇ ਧੁਰ ਛੱਡ ਕੇ ਆਉਂਦਾ।
ਸਵਾਦ ਹੈ। ਤੁਰ ਤਾਂ ਛੱਡ ਕੇ ਅੱਡਾ ਚੜਾ ਕੇ ਤਾਂ ਆਇਆ।
ਜਿਹੜਾ ਮਾੜੀ ਮੋਟੀ ਸ਼ਰਮ ਮੰਨ ਲਾ, ਅੱਜ ਕੱਲ ਤਾਂ ਸਿੱਕੇ ਤੋਂ ਨੱਕ ਵੱਢੀ ਦਾਗਾ।
ਮਾਂ ਚੁੱਪ ਕਰੇਂਗੇ ਫੇਰ ਹੀ ਦੱਸੂ ਮੈਂ ਤੈਨੂੰ ਗੱਲ।
ਕੀ ਗੱਲ ਆ ਗਈ?
ਜੇ ਚੁੱਪ ਕਰੇਂਗੇ ਦੋ ਮਿੰਟ, ਸਾਹ ਤਾਂ ਲੈ ਲਾ ਮਾੜਾ ਮੋਟਾ, ਸਾਹ ਤਾਂ ਲੈਂਦੀ ਨਹੀਂ ਤੂੰ।
ਮਾਂ ਧੀਆਂ ਦੀਆਂ ਮਾਵਾਂ ਨੂੰ ਸਾਹ ਕਿੱਥੇ ਲੈਤੇ ਜਾਂਦੇ ਹੁੰਦੇ ਆ?
ਮੈਂ ਦੋ ਮਿੰਟ ਖੜਤਾ ਜਾ, ਗੱਲ ਤਾਂ ਸੁਣ ਲੈ ਪਹਿਲਾਂ।
ਹਾਂ ਦੱਸ ਕੀ ਕਹਿਣਾ? ਸੁਣ ਲੇਗਾ ਵੀ ਕੁਛ ਆ ਪਾ ਕੇ ਖੜ ਗਿਆ ਪੈਂਟਾਂ ਜੀਆਂ ਚ ਹੱਥ।
ਉਹ ਦੱਸਦਾ ਮਾਂ, ਦੋ ਮਿੰਟ ਖੜਤਾ ਜਾ, ਸਾਹ ਦਾ ਸਾਹ ਤਾਂ ਲੈ ਲਾ।
ਕੀ ਸਾਹ ਲੈ ਲਾ?
ਉਹ ਜੀਤੋ ਜੀਤੋ ਆਂਟੀ, ਨਹੀਂ ਨਹੀਂ ਜੀਤੋ ਆਂਟੀ ਦਾ ਮੁੰਡਾ ਨਹੀਂ ਹੈ।
ਮੈਂ ਧੀਆਂ ਦੀਆਂ ਮਾਵਾਂ ਨੂੰ ਸਾਹ ਨਹੀਂ ਆਉਂਦਾ ਹੁੰਦਾ।
ਸਾਹਿਬ ਕੇ ਪੀ ਸ਼ਰਮਾ ਜੀ।
ਆ ਆ ਜਿਹੜਾ ਸੁਕੜਾ ਹੈ ਜਿਹਦੇ ਡੂੜ ਸਾਹ ਨਹੀਂ ਹੈਗਾ।
ਹਾਂ ਆ ਸੁਕੜਾ ਜਾ ਆਹੋ, ਤੂੰ ਅੱਡੇ ਤੇ ਖੜਾ ਸੀ ਉੱਥੇ।
ਹਾਂ
ਉਹ
ਫਿਰ ਕੀ ਹੋ ਗਿਆ? ਅੱਡੇ ਤੇ ਖੜਾ ਸੀ ਪੁੱਤ।
ਉਹ ਆਪਣੀ ਕੁੜੀ ਨੂੰ ਗੰਦੇ ਗੰਦੇ ਉਹ ਕਰਦਾ, ਇਸ਼ਾਰੇ ਕਰਦਾ, ਮੈਂ ਦੇਖਿਆ ਦੋ ਤਿੰਨ ਵਾਰੀ ਉਹ।
ਅੱਛਾ ਉਹਦੀ ਇੰਨੀ ਹਿੰਮਤ, ਮੈਂ ਕਰਦੀ ਆ ਨਾ ਝੱਗੇ ਮੈਚ ਦਾ, ਤੂੰ ਦੇਖੀ ਜਾਈ, ਮੈਂ ਜਾ ਕੇ ਆਉਣੀ ਆ ਜੀਤੋ ਕੋਲੇ।
ਹੋਰ ਹੁਣ ਤੂੰ ਕਹਿ ਕੇ ਤੂੰ ਹੁਣੀ ਨਾ ਜਾਈਂ, ਹਲੇ ਠਹਿਰ ਕੇ ਜਾ ਵੜੀ, ਦਸ ਮਿੰਟ ਖੜ ਜਾ, ਸਾਹ ਸੂਹ ਲੈ ਲੈ, ਪਾਣੀ ਪੂਣੀ ਪੀ ਲੈ ਪਹਿਲਾਂ, ਆ ਕੇ ਪੁੱਛ ਲਈ ਕੁੜੀ ਨੂੰ ਕੀ ਗੱਲਬਾਤ ਆ।
ਲੈ ਮੈਥੋਂ ਕਿੱਥੇ ਸਾਹ ਹੁੰਦਾ, ਮੈਨੂੰ ਤੂੰ ਦੇਖੀ ਤਾਂ ਸਹੀ।
ਉਹ ਨਹੀਂ ਪੁੱਛ ਤਾਂ ਲੈ ਪਹਿਲਾਂ ਦੋ ਮਿੰਟ। ਮਾਂ ਗੱਲ ਤਾਂ ਸੁਣ ਲਾ। ਹਾਏ ਓ ਰੱਬਾ, ਪੰਗੇ ਹੀ ਲੈ ਲਿਆ ਕਹਿ ਕੇ ਤੂੰ। ਦੱਸ ਕੇ ਜਾ ਕੇ ਹੁਣ ਸਾਰੇ ਅੱਜ ਉਹ ਕਰਨ ਲੱਗ ਜੂ, ਬੋਲਣ ਲੱਗ ਜੂ ਜਾ ਕੇ, ਹੁਣ ਲੜਨ ਲੱਗ ਜਾ ਕੇ ਫਿਰ ਹੁਣ।
ਲੈ ਜੀਤੋ ਨੂੰ ਤਾਂ ਮੈਂ ਪੁੱਛਦੀ ਆ ਜਾ ਕੇ, ਕਰਦੀ ਆ ਲੋਟ ਇਹਨੂੰ ਵੱਡਾ ਸੀ।
ਮੈਂ ਜਾ ਕੇ ਦੇਖ ਹੁਣ ਕਿੱਧਰ ਨੂੰ ਜਾ ਵੜੀ ਮਾਂ, ਫਿਰ ਉਹਨਾਂ ਦੇ ਘਰੇ ਲੜਨ ਨਾ ਜਾ ਵੜੀ ਹੋਵੇ ਕਿਤੇ। ਮਾਂ ਦਾ ਗੱਲ ਤਾਂ ਸੁਣ ਲਾ।
ਚੱਲ ਤੂੰ ਘਰੇ ਚੱਲ, ਮੈਂ ਆਉਣੀ ਆ। ਚੱਲ ਵਗ ਜਾ ਘਰ ਨੂੰ, ਆਉਣੀ ਆ।
ਆ ਜੀ।
ਜੀਤਾ
ਕੀ ਹੋ ਗਿਆ ਭੈਣੇ?
ਕੀ ਹੋਣਾ? ਜੀਤੋ ਕਿੱਥੇ ਆ? ਨੀ ਜੀਤਾ
ਨਿਬਟ ਗਏ? ਓਹੋ, ਉਰੇ ਆਓ।
ਹਾਂ ਕੀ ਹੋ ਗਿਆ? ਕੀ ਆ ਭੈਣੇ?
ਆ ਭੈਣ ਆਈ ਆ।
ਕੀ ਕੱਢ ਤੇਰੇ ਮੁੰਡੇ ਨੂੰ ਬਾਹਰ, ਕਿੱਥੇ ਹੈਗਾ ਵੱਡਾ ਵੈਲੀ?
ਕਿਉਂ ਭੈਣੇ, ਮੇਰੇ ਮੁੰਡੇ ਨੇ ਕੀ ਕਰਤਾ?
ਕੀ ਪੁੱਛ ਤੇਰੇ ਮੁੰਡੇ ਨੂੰ।
ਕਿਵੇਂ ਤੂੰ ਤਪੀ ਤਪਾਈ ਆਉਣੀ ਹੈ ਕਿ ਕੀ ਗੱਲ?
ਆਏ ਕਿਵੇਂ ਕੱਢ ਬਾਹਰ ਲਾਏ ਕਿਵੇਂ?
ਹਾਂ ਉਹ ਨੇਤਰਾ ਰੋਕਦਾ ਮੇਰੀ ਧੀ ਦਾ।
ਨਹੀਂ, ਕੀ ਹੋ ਕੀ ਗਿਆ?
ਨੀ ਤੂੰ ਬਸ ਕਰ ਭੈਣੇ, ਕਿਉਂ ਤੂੰ ਮੇਰੇ ਮੁੰਡੇ ਤੇ ਇਲਜ਼ਾਮ ਲਾਈ ਜਾਂਦੀ? ਮੇਰਾ ਮੁੰਡਾ ਤਾਂ
ਤੂੰ ਕੱਢ ਤਾਂ ਸਹੀ ਉਹਨੂੰ ਬਾਹਰ, ਲਿਆ ਤਾਂ ਸਹੀ ਕੱਢ ਕੇ।
ਕੁੜੀਆਂ ਵਰਗਾ ਮੇਰਾ ਮੁੰਡਾ।
ਹਾਂ ਜਾਣਦੀ ਆ।
ਮੁੰਡਾ ਆਈ ਨਹੀਂ ਘਰੇ, ਲੈ ਕੱਢ ਬਾਹਰ ਆ ਕੇ। ਮੁੰਡਾ ਆਇਆ ਸੀ, ਕੰਧ ਨਾਲ ਚਪਕੇ ਤਾਂ ਮੁੰਡਾ ਬਾਹਰ ਗਿਆ।
ਆ ਹੁਣ ਤਾਂ ਇੱਥੇ ਖੜਾ ਸੀ, ਮੈਂ ਦੇਖਿਆ ਖੜਾ।
ਮੁੰਡਾ ਐਵੇਂ ਖੜਾ ਸੀ ਇੱਥੇ, ਲੈ ਬਾਹਰ ਗਿਆ ਵੇ ਉਹ ਤਾਂ ਬਾਹਰ ਗਿਆ ਵੇ।
ਲੈ ਦੱਸ, ਆਈ ਵੀ ਤੂੰ ਅੰਨੇ ਬਣਾਉਣੀ, ਮੈਨੂੰ ਦੇਖਣ ਦੇ ਅੰਦਰ।
ਨਹੀਂ ਨਹੀਂ ਭੈਣੇ, ਅੰਦਰ ਨਹੀਂ ਹੈਗਾ। ਆ ਛੋਟੀ ਨੂੰ ਪੁੱਛ ਲੈ,
ਲੈ ਦੱਸ
ਓਹੋ ਦੀਦੀ, ਤੁਸੀਂ ਅਸੀਂ ਜਦੋਂ ਇੱਥੇ ਖੜੇ, ਤੁਸੀਂ ਗਾਹਾਂ ਟੱਪੀ
ਪੁੱਛ ਲੈ।
ਆ ਹੁਣ ਤਾਂ ਕੁੜੇ ਮੈਂ ਅੰਦਰ ਖੜਾ ਦੇਖਿਆ ਇੱਥੇ।
ਜਾਂਦੇ ਹੋ।
ਮੇਰੀ ਗੱਲ ਸੁਣ, ਗੱਲ ਕੀ ਹੋਈ ਆ ਪਹਿਲਾਂ ਮੈਨੂੰ ਇਹ ਦੱਸ।
ਪਹਿਲਾਂ ਗੱਲ ਤਾਂ ਦੱਸ ਦੇ।
ਗੱਲ ਕੀ ਹੋਣੀ, ਮੇਰੀ ਕੁੜੀ ਦਾ ਪੜਨ ਜਾਂਦੀ ਹੈ, ਰਾਹ ਘੇਰਦਾ ਉਹਦਾ ਨਿੱਤ
ਨੀ
ਲੈ, ਤੇਰੀ ਕੁੜੀ ਨੂੰ ਸਾਡਾ ਮੁੰਡਾ ਘੇਰੂ ਰਾਹ ਹੈ?
ਨਿੱਤ ਰਾਹਾਂ 'ਚ ਖੜਦਾਗਾ।
ਨੀ ਖੜ ਜਾ ਛੋਟੀਏ,
ਹਾਂ
ਤੇਰੀ ਕੁੜੀ ਘੇਰਦੀ ਹੋਊਗੀ ਸਾਡੇ ਮੁੰਡੇ ਦਾ ਰਾਹ।
ਗੱਲ ਸੁਣ, ਤੈਨੂੰ
ਐ ਕਿਵੇਂ ਖੜਦਾ ਛੋੜ ਕੇ? ਤੈਨੂੰ ਬੜਾ ਪਤਾ ਲੱਗਦਾ ਜਿਵੇਂ ਢਾਉਣ ਆ ਗਈ ਘਰੇ।
ਤੈਨੂੰ ਤੈਨੂੰ ਕਿਹਨੇ
ਲੈ
ਲੈ ਮੈਨੂੰ ਬੜਾ ਕਿਸੇ ਨੇ ਉਂਗਲ ਨਹੀਂ ਲਾਈ, ਮੇਰੇ ਮੁੰਡੇ ਨੇ ਖੁਦ ਦੇਖਿਆਗਾ।
ਤੈਨੂੰ ਕਿਹਨੇ ਉਂਗਲ ਲਾਤੀ ਭੈਣੇ?
ਸਾਡਾ ਮੁੰਡਾ ਜੇ ਛੇੜਦਾ, ਤੇਰੀ ਕੁੜੀ ਨਾ ਛਿੜੇ, ਕਿਉਂ ਬਣ ਬਣ ਕੇ ਜਾਂਦੀ ਆ ਉੱਥੇ?
ਹਾਏ, ਤੂੰ ਵੱਧ ਘੱਟ ਬੋਲਦੀਆਂ ਹਜੇ, ਆਪਦੀ ਗਲਤੀ ਨੂੰ ਗਲਤੀ ਨਹੀਂ ਮੰਨਦੀ।
ਨੀ ਛੋੜੀਏ, ਚੁੱਪ ਕਰ, ਚੁੱਪ ਕਰ।
ਆਏ ਕਿਵੇਂ ਫਿਰ ਤੂੰ ਸਾਡੇ ਮੁੰਡੇ ਨੂੰ ਗਲਤ ਕਹਤਾ?
ਤੂੰ ਕੱਢ ਤਾਂ ਸਹੀ ਫਿਰ ਉਹਨੂੰ ਵੱਡੇ ਬੈਲੀ ਨੂੰ।
ਨਹੀਂ ਦੇਖ, ਬੈਲੀ ਆ ਫਿਰ, ਹੈਗਾ ਬੈਲੀ ਫਿਰ। ਤੁਹਾਡੀ ਕੁੜੀ ਕਿਹੜਾ ਘੱਟ ਆ?
ਨਹੀਂ ਨਾ ਨਾ, ਕੋਈ ਨਾ ਭੈਣੇ, ਕੋਈ ਨਾ।
ਕਿਉਂ ਹੋ?
ਨਾ ਹੁਣ ਅੰਦਰ ਬਾਹਰ ਤਾਂ ਕੱਢ ਉਹਨੂੰ ਵੱਡੇ ਬੈਲੀ ਨੂੰ ਬਾਹਰ।
ਮੇਰੀ ਗੱਲ ਸੁਣੋ ਦਰਦੀ ਜੀ, ਤੁਸੀਂ ਐਂ ਬੋਲੀ ਜਾਂਦੇ ਹੋਗੇ।
ਚੱਲ ਕੋਈ ਨਾ ਛੋਟੀ, ਤੂੰ ਚੁੱਪ ਕਰ।
ਉਹ ਵੱਢ ਕੇ ਚੁੱਪ ਕਰ, ਤੈਨੂੰ ਨਹੀਂ ਪਤਾ ਗੱਲ, ਘਰੇ ਢਾਉਣ ਆ ਗਈ।
ਕੀ ਬੋਲੀ ਜਾਂਦੇ ਹੈਗੇ?
ਭੈਣੇ ਮੇਰੀ
ਐਂ ਕਿਵੇਂ?
ਬੋਲੀ ਜਾਂਦੇ ਆ ਗਾਂ ਦੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ, ਤੂੰ ਚੁੱਪ ਕਰ ਛੋਟੀਏ, ਚੁੱਪ ਕਰ ਤੂੰ।
ਹਾਂ,
ਉਰੇ ਆ।
ਕੀ ਸੁਣਾ ਮੈਂ ਤੇਰੀ ਗੱਲ ਦੱਸ?
ਭੈਣੇ ਨਾ, ਭੈਣੇ ਗੱਲ ਸੁਣ, ਦੇਖ ਹੱਥ ਬੰਨ ਕੇ ਬੇਨਤੀ ਆ, ਅਸੀਂ ਵੀ ਧੀਆਂ ਵਾਲੇ ਆ। ਕੋਈ
ਉਹ ਹੱਥ ਬੰਨੀ ਜਾਂਦੀ ਆ ਉਹਦੇ ਮੂਹਰੇ, ਵੇਖ ਲੈ, ਮੈਨੂੰ ਸਮਝ ਨਹੀਂ ਆਉਂਦੀ। ਤੁਸੀਂ ਆਪਦੇ ਘਰੇ ਜਾਓ ਤੇ ਆਪਦੀ ਕੁੜੀ ਨੂੰ ਕਿਹਾ ਕਰੋ ਨਾ ਜਾਵੇ
ਕਿਉਂ ਆਪਦੇ ਘਰੇ ਜੇ ਤੂੰ ਕੱਢ ਤਾਂ ਸਹੀ ਉਹਨੂੰ
ਕੋਈ ਨੀ।
ਉੱਥੇ। ਤੁਹਾਡੀ ਕੁੜੀ ਲਾ ਲਾ ਕੇ ਸ਼ਕੀਨੀਆਂ ਤੇ ਲੈ ਕੇ ਕਿਤਾਬਾਂ ਆਏ ਉੱਥੇ ਖੜ ਜਾਂਦੀ ਆ, ਨਾ ਖੜੇ ਮੁੰਡੇ ਤਾਂ ਝਾਕਣਗੇ, ਮੁੰਡੇ ਤਾਂ ਦੇਖਣਗੇ ਫਿਰ।
ਕਿਹੜਾ ਬਾਹਰ। ਲੈ
ਨਾ ਨਾ ਛੋਟੇ,
ਹਾਂ,
ਆਏ ਦੇਖਣਗੇ ਮੁੰਡੇ,
ਆਏ ਨਹੀਂ ਹੁੰਦੇ ਹੁੰਦੇ।
ਆਪਦੀਆਂ ਕੁੜੀਆਂ ਦੇ ਤਾਂ ਕੱਪੜੇ ਨਹੀਂ।
ਜੇ ਤੇਰੇ ਕੁੜੀ ਨਹੀਂ ਹੈਗੀ ਤਾਂ ਤੁਸੀਂ ਆਏ ਕਹੋਗੇ।
ਇਹ ਹੈਗੀ ਆ ਕੁੜੀ, ਹੈ ਕਿਉਂ ਨਹੀਂ? ਇਹਦੀ ਤੇ ਮੇਰੀ ਕੀ ਫਿਰ ਕੋਈ ਕੁੜੀ ਵੰਡਿਆ
ਹਾਂ ਫੇਰ
ਨਾ ਕੋਈ ਨਾ, ਆਏ ਆਏ ਨਹੀਂ ਬੋਲਦੇ ਹੁੰਦੇ, ਕੋਈ ਨਹੀਂ ਭੈਣੇ, ਕੋਈ ਨੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੁੜੀ ਦਾ। ਮੇਰੀ ਗੱਲ ਸੁਣੋ, ਕੁੜੀ ਤਾਂ ਤੁਹਾਡੀ ਵੀ ਸਾਡੇ ਕੋਈ ਹੈ, ਪਰ ਭਾਈ ਜਦੋਂ ਕੁੜੀਆਂ ਬਣ ਬਣ ਆਈ ਜਾਂਦੀਆਂ ਫਿਰ ਮੁੰਡੇ ਤਾਂ ਵੇਖਣਗੇ, ਐਂ ਵੇਖਣਗੇ ਮੁੰਡੇ।
ਨਹੀਂ ਛੋਟੀਏ, ਨਾ ਲੜ, ਕੋਈ ਨਾ, ਬਸ ਕਰ।
ਹਾਂ,
ਕੋਈ ਨਾ, ਫਿਰ ਤੂੰ ਹੁਣ ਆਏ ਕਰੀ, ਹੁਣ ਖੜਾਈ ਉਹਨੂੰ ਰਾਤ, ਠੀਕ ਆ?
ਸਾਡਾ ਮੁੰਡਾ ਤਾਂ ਉੱਥੇ ਹੀ ਖੜੂਗਾ ਤੇ ਉੱਥੇ ਹੀ ਕੁੜੀਆਂ ਦੇਖੂਗਾ, ਲਾ ਲਈ ਜ਼ੋਰ ਜਿਹੜਾ ਲੱਗਦਾ।
ਤੂੰ ਅੱਜ ਫਿਰ ਕੱਲ ਨੂੰ ਖੜਾਈ ਤੂੰ ਉੱਥੇ।
ਸਾਡਾ ਮੁੰਡਾ ਤਾਂ ਖੜੂਗਾ ਕੱਲ ਨੂੰ।
ਨਹੀਂ ਮੈਂ ਕਾਹਦੀ
ਹਾਂ, ਕੱਲ ਨੂੰ
ਤੂੰ
ਗਲਤੀ
ਖੜਾ ਕੇ ਦਿਖਾਈ ਉਹਨੂੰ।
ਆਪਦੀ ਕੁੜੀ ਨੂੰ ਨਾ ਭੇਜਿਆ ਕਰਨਗੇ।
ਖੜੀ ਆ ਨੀ ਵਿੱਚ? ਚੁੱਪ ਕਰ, ਚੁੱਪ ਕਰ, ਮਾਰੂ ਮੈਂ। ਭੈਣੇ ਚੁੱਪ ਕਰ, ਕੋਈ ਨਹੀਂ। ਤੇਰਾ ਤੇ ਤੇਰਾ ਤੇਰਾ ਲਾਂਬਾ ਸਾਡੇ ਸਿਰ ਮੱਥੇ, ਕੋਈ ਨਹੀਂ।
ਲੈ ਐਵੇਂ ਕੀ ਚੁੱਪ ਕਰਾਂ ਭੈਣੇ, ਤੈਨੂੰ ਵੀ ਪਤਾ ਹੀ ਹੈਗਾ।
ਦੇਖ ਤੂੰ ਲਾਂਬਾ ਦੇਗੀ, ਮੈਂ ਮੁੰਡੇ ਨੂੰ ਪੁੱਛ ਲੂੰ, ਕੋਈ ਗੱਲ ਨਹੀਂ, ਆ ਜਾਣ ਦੇ, ਉਹ ਇੱਧਰ ਗਿਆ ਪਿਆ, ਕੋਈ ਨਹੀਂ। ਜਦੋਂ ਆ ਗਿਆ ਮੈਂ ਉਹਨੂੰ ਪੁੱਛੂੰਗੀ, ਕੋਈ ਗੱਲ ਨਹੀਂ।
ਕੋਈ ਨਾ ਭੈਣੇ, ਉਹ ਅੰਦਰ ਹੀ ਹੈ ਤਾਂ ਅੰਦਰ ਲਕੋਤਾ, ਠੀਕ ਆ?
ਜੇ ਸਾਡੇ ਜੇ ਸਾਡੇ ਮੁੰਡੇ ਦੀ ਗਲਤੀ ਹੋਈ ਤਾਂ ਫਿਰ ਕੋਈ ਗੱਲ ਨਹੀਂ, ਤੇਰਾ ਲਾਂਬਾ ਸਿਰ ਮੱਥੇ, ਕੋਈ ਨੀ।
ਲੈ ਅੰਦਰ ਲਗੋਤਾ ਕੇ ਲੈ ਅੰਦਰ ਨੂੰ ਦੱਸ ਗੁੜ ਦੀ ਡਲੀ ਸੀ।
ਕੋਈ ਨਾ, ਮੈਂ ਤੁਹਾਨੂੰ ਅੱਜ ਕਹਿਤਾ ਭੈਣੇ, ਅੱਜ ਮੈਂ ਤੁਹਾਨੂੰ ਦੱਸ ਚੱਲੀ, ਜੇ ਗਾਹਾਂ ਨੂੰ ਕੋਈ ਇਹੋ ਜਿਹੀ ਗਲਤੀ ਕਰੂਗਾ ਅਸੀਂ ਤਾਂ ਲੱਤ ਵੜ ਦਾਂਗੇ, ਆਪਦੇ ਨੂੰ ਸਾਂਭ ਕੇ ਰੱਖਿਓ।
ਮੇਰੀ ਗੱਲ ਸੁਣ, ਆਹੋ ਆ ਜਦੋਂ ਵੱਢਦੀ ਫਿਰ ਤੂੰ ਵੱਡੀ ਆ ਗਈ ਲੱਤ ਵੱਢਣ ਵਾਲੀ, ਸਾਥੋਂ ਕਿਹੜਾ ਕੁਝ ਹੋਊ ਨਾ।
ਲੈ ਦੱਸ ਕੁੜੇ, ਲੱਤ ਵੱਢਣ ਨਾਲ।
ਆਪਦੀ ਕੁੜੀ ਨੂੰ ਤਾਂ ਅੰਦਰ ਨਹੀਂ ਬਿਠਾਇਆ ਜਾਂਦਾ, ਸਾਡਾ ਮੁੰਡਾ ਤਾਂ ਐਂ ਟੱਪੂਗਾ, ਤੂੰ ਵੱਢ ਕੇ ਹੱਥ ਲਾ ਕੇ ਦਿਖਾਈ।
ਨੀ ਗੱਲ ਸੁਣ ਨੀ ਮੇਰੀ, ਤੂੰ ਨੀ ਚੁੱਪ ਕਰ ਨੀ, ਚਾਰ ਘਰਾਂ ਚ ਸੁਣਦੀ ਐ।
ਸੁਣੋਗੇ ਮੈਂ ਤਾਂ ਹੀ ਚਾਰ ਘਰਾਂ 'ਚ ਕਿਵੇਂ ਕਹਿੰਦੇ ਨੇ, ਆਪਦੀ ਕੁੜੀ ਨੂੰ ਕਿਉਂ ਨਹੀਂ ਕਹਿੰਦੀ? ਮੈਂ ਦੇਖੀ ਐਡੀ ਕਿ ਲੁੰਡੀ ਜੀ ਕਰਕੇ ਰੋਏ ਟੱਪ ਜਾਂਦੀ ਆ ਉਹ ਲੈ ਕੇ ਦੋ ਕੁ ਕਿਤਾਬਾਂ ਬਾਹਰ ਖੋਲ ਖੋਲ ਕੇ ਜਾਂਦੀਆਂ, ਐਡੇ ਐਡੇ ਲੀੜੇ ਪਾ ਕੇ ਜਾਂਦੀਆਂ, ਕਿਉਂ ਜਾਂਦੀਆਂ ਫਿਰ ਬਾਹਰ?
ਨੀ ਕੱਲ ਨੂੰ ਕੱਲ ਨੂੰ ਕਿਸੇ ਨੇ ਮੁੰਡੇ ਨੀ ਬੈਰ ਨੀ, ਚੁੱਪ ਕਰ।
ਮੁੰਡੇ ਤਾਂ ਝਾਕਣਗੇ
ਮੇਰੀ ਸੁਣ ਨੀ, ਕੱਲ ਨੂੰ ਕਿਸੇ ਨੇ ਮੁੰਡੇ ਨੂੰ ਰਿਸ਼ਤਾ ਨਹੀਂ ਕਰਨਾ ਨੀ, ਕੰਧਾਂ ਦੇ ਵੀ ਕੰਨ ਹੁੰਦੇ ਨੇ। ਚੁੱਪ ਕਰ ਜਾ, ਚੁੱਪ ਕਰ ਜਾ।
ਫਿਰ, ਇਹਨਾਂ ਦੀ ਕੁੜੀ ਦਾ ਕਿਹੜਾ ਹੋ ਜਾਊਗਾ? ਹਾਂ, ਤੂੰ ਚੁੱਪ ਕਰਾ ਦਿੰਦੀ ਆ ਮੈਨੂੰ। ਕਿਵੇਂ ਉਹਦੇ ਮੂਹਰੇ ਹੱਥ ਬੰਨ੍ਹਦੀ ਸੀ, ਆਪਾਂ ਮੁੰਡੇ ਵਾਲੇ, ਤੂੰ ਹੱਥ ਕਿਉਂ ਬੰਨ੍ਹਦੀ ਸੀ?
ਫਿਰ ਹੁਣ ਆਏ ਘਰੇ ਆਈ ਆ ਉਹ ਲਾਂਭਾ ਲੈ ਕੇ, ਨੀ ਨੀ ਕੀ ਪਤਾ ਉਹਦੀ ਗਲਤੀ ਹੋਵੇ, ਤੁਰਿਆ ਫਿਰਦਾ ਨੀ, ਘਰੇ ਤਾਂ ਵੇਲੇ ਨਾਲ ਵੜਦਾ ਨੀ,
ਐ ਕਿਵੇਂ ਗਲਤੀ ਹੋ ਗਈ, ਤੁਰਿਆ ਫਿਰਦਾ, ਦੇਵਾਂਗੇ ਪਤਾ ਉਹਨੂੰ।
ਘਰੇ ਤਾਂ ਉਹ ਵੇਲੇ ਨਾਲ ਵੜਦਾ ਨੀ।
ਮੇਰੇ ਗੱਲ ਸੁਣ, ਉਹਦੇ ਕੋਲ ਤਾਂ ਮੈਂ ਝੂਠ ਬੋਲਤਾ, ਉਹ ਕਹੇ ਉਹਨੂੰ ਕੰਜਰ ਨੂੰ ਅੰਦਰ ਹੀ ਆਹੋ।
ਫਿਰ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ, ਮੈਂ ਤਾਂ ਕਹਿਣ ਲੱਗੀ ਸੀ ਮੁੰਡਾ ਅੰਦਰ ਆ, ਤੂੰ ਤਾਂ ਮੈਨੂੰ
ਤੂੰ ਫਿਰ ਉਹੀ ਅਗਲੀ ਗੱਲ ਮੈਂ ਜੱਤ ਪਾ ਲੈਂਦੀ, ਆਪਣੀ ਬੇਇੱਜ਼ਤੀ ਹੋ ਜਾਂਦੀ।
ਆਏ ਕਿਵੇਂ ਪਾ ਲੈਂਦੀ ਗੱਲ ਮੈਂ ਜੱਤ ਹੈ, ਜਦੋਂ ਕੋਈ ਗਲਤੀ ਨਹੀਂ ਹੈਗੀ ਮੁੰਡੇ ਦੀ।
ਆਹ ਹੂੰ। ਮੈਨੂੰ ਤਾਂ ਪਤਾ ਹੀ ਸੀਗਾ ਵੀ ਅੰਦਰ ਹੈਗਾ ਗਾ, ਫਿਰ ਉਹੀ ਗੱਲ ਮੈਂ ਕਹਿੰਦੀ ਆ ਵੀ ਤੂੰ ਪੁੱਛ ਲੈ, ਕੋਈ ਨਹੀਂ ਗਲਤੀ ਹੈਗੀ ਹੈ ਤਾਂ ਫਿਰ ਐਡੀ ਵੀ ਨਹੀਂ ਗਲਤੀ, ਮੁੰਡੇ ਗਲਤੀਆਂ ਜਦੋਂ ਮੁੰਡੇ ਜਵਾਨ ਹੋ ਜਾਂਦੇ ਗਲਤੀਆਂ ਹੁੰਦੀਆਂ, ਆਪਦੀ ਕੁੜੀ ਨੂੰ ਵੀ ਕਹਿਣ।
ਤੇ ਭਾਈ ਮੇਰੀ ਗੱਲ ਸੁਣ ਲੈ, ਮੇਰੀ ਤਾਂ ਮੇਰੀ ਗੱਲ ਸੁਣ, ਮੇਰੀ ਤਾਂ ਉਹ ਸੁਣਦਾ ਨਹੀਂ, ਤੂੰ ਪੁੱਛ ਲਈ ਭਾਈ ਪੜਦੇ ਨਾ, ਜੇ ਤੇਰੀ ਮੰਨਦਾ ਉਹ ਤੂੰ ਪੁੱਛ ਲਈ ਪੜਦੇ ਨਾ।
ਚਲੋ ਠੀਕ ਹੈ,
ਆਹੋ ਲਿਆ ਮਟਰ ਮੈਂ ਕੱਢ ਦੇ, ਤੂੰ ਜਾ ਵੜ ਅੰਦਰ ਪੁੱਛ ਲੈ।
ਕੋਈ ਨਹੀਂ ਪੁੱਛ ਲਾਂਗੇ ਜੇ ਆਰਾਮਦਾਰੀ ਨਾਲ, ਕੋਈ ਨਹੀਂ ਐਡੀ ਵੀ ਨਹੀਂ ਕਾਹਲੀ। ਆਹ ਆਏਂ ਕਿਵੇਂ ਲੈ ਕੇ ਆ ਜੂਗੀ ਲਾਂਭਾ ਫਿਰ ਤੂੰ?
ਕੱਲ ਨੂੰ ਆਉਂਦੀ ਫੇਰ ਲਾਂਭਾ ਲੈ ਕੇ ਆ ਜੂ, ਕੱਲ ਨੂੰ ਫੇਰ ਗਲਤੀ ਕਰੂਗਾ।
ਮੈਂ ਕਹਿ ਦੂੰਗੀ ਉਹ ਹੈ ਨਹੀਂ ਗਿਆ, ਜਾਂ ਮੇਰੇ ਨਾਲ ਕਰ ਲੈ ਜਿਹੜਾ ਕੁਛ ਕਰਨਾ।
ਨਹੀਂ ਗੱਲ ਸੁਣਨੀ ਮੇਰੀ, ਨਹੀਂ ਗੱਲ ਸੁਣ ਛੋਟੀ ਮੇਰੀ, ਤੂੰ ਮੰਨਦੀ ਨਹੀਂ ਹੁੰਦੀ। ਮੈਂ ਅੰਦਰ ਬੈਠੀ ਸੀ, ਉਹ ਡਰ ਕੇ ਭੱਜਿਆ।
ਨਹੀਂ ਵੱਡ ਗਏ ਲੋਕਾਂ ਤੋਂ ਡਰ ਡਰ ਕੇ ਨਹੀਂ ਰਹੀਦਾ ਹੁੰਦਾ।
ਮੈਨੂੰ ਲੱਗਦਾ ਮੈਨੂੰ ਲੱਗਦਾ ਮੁੰਡੇ ਦੀ ਗਲਤੀ ਹੈ।
ਗਲਤੀ ਕੋਈ ਨਹੀਂ, ਫਿਰ ਗਲਤੀ ਹੋਊਗੀ ਜੇ ਮਾੜੀ ਮੋਟੀ ਆਪਾਂ ਸਮਝਾ ਦਾਂਗੇ, ਫਿਰ ਕਿੱਡੀ ਕੀ ਗੱਲ ਹੈ। ਉਹਨਾਂ ਦੀ ਕੁੜੀ ਦੀ ਵੀ ਗਲਤੀ ਕੁਛ ਤਾਂ ਹੋਊਗੀ, ਮੇਰਾ ਫਿਰ ਆਪਣੇ ਮੁੰਡੇ ਦੀ ਗਲਤੀ ਹੋ ਗਈ।
ਚੱਲ ਠੀਕ ਆ, ਚੁੱਪ ਕਰ ਜਾ ਚੰਗਾ। ਲੈ ਫੜ ਫਿਰ।
ਆਈ ਉਹਨੂੰ ਦੀਦੀ ਬੁਲਾ ਬੁਲਾ ਕੇ ਹੋਰ ਆਪਾਂ ਪੁੱਛ ਕੇ ਤਾਂ ਸਹੀ ਕਿੰਨੀ ਕੁ ਗੱਲਬਾਤ ਹੈ।
ਬੇ ਮੁੰਡਿਆ, ਬੇ ਗੁਰੀ, ਬੇ ਮੁੰਡਿਆ,
ਹਾਂ ਹੈਗਾ ਸੀ, ਆਵੇ ਹੈਗਾ ਸੀਗਾ ਮੈਂ ਤਾਂ
ਲੈ ਦੇਖ ਲੈ ਅੰਦਰ ਹੀ ਵੜ ਗਿਆ। ਲੈ ਉਰੇ ਆਵੇ ਨਾ, ਕੀ ਕੀ ਵੇ ਤੂੰ ਲਾਂਬੇ ਲੈਂਦਾ ਤੁਰਿਆ
ਹਾਂ ਮਾਤਾ,
ਫਿਰ ਇਹਦੇ ਕਿਉਂ ਮਾਰਦੀ ਹੈਗੀ ਹੁਣ ਭਲਾ?
ਫਿਰਦਾ ਹੈ? ਤੇਰੀ ਸ਼ਰਮ ਨਹੀਂ ਆਉਂਦੀ?
ਓਏ ਗੁਰੂ ਗੁਰੂ ਗੁਰੀ ਇੱਧਰ ਆ ਕੇ ਬੈਠ ਪੁੱਤ, ਇੱਧਰ ਆ ਕੇ ਬੈਠ, ਇੱਥੇ ਆ ਕੇ ਬੈਠ।
ਲੈ ਬਾਈ ਜਾ ਪੁੱਤ, ਕੀ ਤੂੰ ਲਾਂਬੇ ਤੇ ਮਾਨ ਤੁਰਿਆ ਫਿਰਦਾ? ਜਿਹੜੇ ਹਿਸਾਬ ਨਾਲ ਤੂੰ ਭੱਜਿਆ ਨਾ ਤੂੰ ਡਰ ਕੇ, ਤੇ ਮੈਨੂੰ ਤਾਂ ਆਇਆ ਵੀ ਗਲਤੀ ਕੀਤੀ ਐ ਨੇ।
ਮੇਰੀ ਗੱਲ ਸੁਣ, ਤੂੰ ਤੇਰੀ ਮਾਂ ਨੂੰ ਕੀ ਕਹਿਣਾ, ਬੋਲ, ਮੈਨੂੰ ਗੱਲ ਦੱਸ ਦੇ ਗੱਲ ਕੀ ਹੈ।
ਕੋਈ ਗੱਲ ਨਹੀਂ, ਐਵੇਂ ਹੀ ਕਰੀ ਜਾਂਦੇ ਆ।
ਲੈ
ਤੇ ਉਹ ਕਹਿੰਦੇ ਆ ਵੀ ਸਾਡੀ ਕੁੜੀ ਨੂੰ ਵੀ ਇਹ ਮੱਲੋ ਮੱਲੀ ਉਹ ਕਰਦਾ, ਵੀ ਜੇ ਕੁੜੀ ਵੀ ਝਾਕਦੀ ਹੋਊਗੀ ਫੇਰ ਹੀ ਤੂੰ ਕੁਛ ਕਿਹਾ ਹੋਣਾ।
ਕੀ ਕਰਦਾ?
ਕੁੜੀ ਦਾ ਕੀ ਹੈ ਐਂ ਦੱਸ ਦੇ ਮੈਨੂੰ ਪਹਿਲਾਂ ਕਿ ਤੂੰ ਹੀ।
ਉਹ ਤਾਂ ਛੱਤੀ ਜਣਿਆਂ ਬੰਨੀ ਝਾਕਦੀ ਆ।
ਲੈ
ਫਿਰ ਮੈਂ ਤੈਨੂੰ ਆਖਿਆ ਤਾਂ ਹੈਗਾ ਯਾਰ, ਕੁੜੀ ਵੀ ਝਾਕਦੀ ਹੋਊਗੀ ਫੇਰ ਹੀ ਇਹ ਝਾਕ ਪਿਆ।
ਫਿਰ ਇਹ ਕਿ ਦੇਖ ਝਾਕਦਾ ਇਹ ਨਾ ਨਾ ਭਾਈ।
ਲੈ ਹੁਣ ਅੱਖਾਂ ਭੰਨ ਲਏਗਾ ਜੇ ਕੁੜੀ ਜਾਂਦੀ ਉੱਥੋਂ ਦੀ।
ਹਾਂ
ਕੁੜੀ ਤਾਂ ਮਾਰ ਕੇ ਆਡੀ ਹੂਰ ਭਰੀ ਗਈ ਵੀ ਉਹਨੂੰ ਦੇਖ ਕੇ ਅੱਖਾਂ ਬੰਦ ਕਰ ਲਿਆ ਕਰੂਗਾ।
ਚੱਲ ਠੀਕ ਆ ਭਾਈ, ਤੁਹਾਡੀ ਮਰਜ਼ੀ ਆ, ਮੈਂ ਤਾਂ ਕੁਛ ਨਹੀਂ।
ਹਾਂ ਮੇਰੀ ਗੱਲ ਸੁਣ, ਹੁਣ ਤਾਂ ਇੰਨੇ ਕਿਤੇ
ਤੂੰ ਗੱਲ ਸੁਣ ਲੈ ਮੇਰੀ ਛੋਟੀ, ਤੂੰ ਇਹਨੂੰ ਰਹੀਆਂ ਵਿਗਾੜ, ਤੂੰ ਮੈਨੂੰ ਘੂਰ ਨਹੀਂ ਦਿੰਦੀ, ਕੱਲ ਨੂੰ ਚੰਦ ਚਾੜੂ ਕੋਈ।
ਆਵੇ ਮੈਨੂੰ ਕਹਿੰਦੀ ਆ। ਮੇਰੀ ਗੱਲ ਸੁਣ, ਉਹ ਤਾਂ ਕਹਿੰਦਾ ਨਾ ਐਂ ਕਹਿੰਦਾ ਕਿ ਸਾਡੀ ਕੁੜੀ ਨੂੰ ਕਿ ਤੁਹਾਡਾ ਮੁੰਡਾ ਛੇੜਦਾ।
ਮੈਂ ਤੈਨੂੰ ਦੱਸਾਂ, ਮੈਂ ਨਹੀਂ ਕੁਛ ਕਹਿੰਦੀ।
ਜੇ ਇਹੋ ਜਿਹੀ ਗੱਲਬਾਤ ਹੈਗੀ ਮੇਰੇ ਪੁੱਤ ਚੁੱਪ ਕਰ ਜਾ ਬਸ, ਠੀਕ ਹੈ?
ਨਹੀਂ ਨਹੀਂ ਨਹੀਂ, ਐਵੇਂ ਬਣਾਈ ਜਾਂਦੇ ਆ ਗੱਲਾਂ ਉਹ ਤਾਂ ਆਪਦੇ ਕੋਲੋਂ।
ਹਾਂ ਹਾਂ ਐਵੇਂ ਨੀ, ਮੇਰੀ ਗੱਲ ਸੁਣ, ਮੰਨ ਬਸ, ਕੋਈ ਨਹੀਂ ਬਣਾਈ ਜਾਂਦੇ। ਅੱਜ ਤੋਂ ਬਾਅਦ ਆਪਣੇ ਘਰੇ ਲਾਂਭਾ ਲੈ ਕੇ ਆਉਣਾ। ਮੈਂ ਤਾਂ ਉਹਨੂੰ ਇੰਨੀ ਝਾੜਤੀ, ਮੈਂ ਕਿਹਾ ਸਾਡਾ ਮੁੰਡਾ ਤਾਂ ਇਹ ਹੋ ਹੀ ਨਹੀਂ ਸਕਦਾ, ਉਹ ਤਾਂ ਕਦੀ ਬਾਹਰ ਕੱਢੋ।
ਨਹੀਂ ਨਹੀਂ, ਐਵੇਂ ਹੀ ਕਰੀ ਜਾਂਦੇ ਆ ਉਹ ਤਾਂ।
ਹਾਂ ਚੱਲ ਬਸ ਠੀਕ ਹੈ, ਚੰਗਾ, ਹੁਣ ਨਹੀਂ ਆਉਣਾ ਚਾਹੀਦਾ ਕੋਈ ਵੀ ਲਾਂਭਾ।
ਠੀਕ ਠੀਕ।